ਵੱਡੀ ਨੂੰਹ ਆਈ ਸੀ ਮੇਰੀ, ਵਧੀਆ ਰੰਗ ਲੱਗ ਗਿਆ, ਇੱਕ ਮੁੰਡਾ ਹੋ ਗਿਆ, ਇੱਕ ਕੁੜੀ ਹੋ ਗਿਆ। ਇਹਨੂੰ ਪੰਜ ਸਾਲ ਹੋ ਗਏ, ਦਵਾਈਆਂ ਦਾ ਘਰ ਭਰਤਾ, ਇਹਦੇ ਜਵਾਕ ਨਾ ਹੋਇਆ। ਹਾਰ ਕੇ ਵਿਚਾਰਾ ਮੁੰਡੇ ਨੇ ਹੋਰ ਵਿਆਹ ਕਰਾ ਲਿਆ। ਹੁਣ ਇਹ ਨੀ ਖਹਿੜਾ ਛੱਡਦੀ ਧੋਤੇ ਪੈਰਾਂ ਵਾਲੀ।
ਕੀ ਬੋਲੀ ਨਹੀਂ ਬੇਬੇ?
ਆ ਝਾੜੂ ਕਿ ਮੈਂ ਝਾੜੀ ਜਾਂਦੀ, ਐ ਨੀ ਝਾੜਦੇ ਹੁੰਦੇ ਝਾੜੂ।
ਚੱਲ ਕੋਈ ਨਾ, ਤਾਂ ਮੈਂ ਲਾ ਲੂੰਗੀ, ਤੇ ਤੂੰ ਕੀ ਆਖੀ ਜਾਂਦੀ ਆ?
ਕੀ ਆਖੀ ਜਾਂਦੀ? ਮੈਂ ਤਾਂ ਐ ਕਹਿਣੀ ਆ ਵੀ ਭੈਣ ਵਗ ਜਾ ਹੁਣ, ਸਾਡਾ ਖਹਿੜਾ ਛੱਡ ਦੇ।
ਬੇਬੇ, ਮੈਂ ਕਿੱਧਰ ਵਗ ਜਾ?
ਕਿੱਧਰ ਵਗ ਜਾ? ਦਵਾਈਆਂ ਦਾ ਘਰ ਭਰਤਾ, ਸਾਰਾ ਘਰ ਲਾਤਾ ਦਵਾਈਆਂ ਮੂੰਹ ਹੈ, ਪਰ ਤੂੰ ਤਾਂ ਢਿੱਡੋਂ ਨੀ ਫੁੱਟੀ ਭੈਣ, ਮੈਂ ਕੀ ਕਰਾਂ?
ਤੇ ਹੁਣ ਮੇਰਾ ਕਿਹੜਾ ਜੀ ਕਰਦਾ ਸੀ ਦਵਾਈਆਂ ਖਾਣ ਨੂੰ?
ਉਹ ਵੱਡੀ ਨੇ ਕਦੇ ਦਵਾਈ ਬੂਟੀ ਨਹੀਂ ਲਈ ਸੀਗੀ, ਵਧੀਆ ਜਵਾਕ ਹੋ ਗਿਆ ਉਹਦੇ ਦੋ।
ਉਹੀ ਗੱਲ ਫਿਰ ਉਹਨਾਂ ਦੇ ਕਰਮਾਂ ਦਾ ਉਹਨਾਂ ਨਾਲ ਹੈਗਾ।
ਫਿਰ ਮੇਰਾ ਖਹਿੜਾ ਛੱਡ ਭੈਣ, ਵਗ ਜਾ ਆਪਦੇ ਪਿੰਡ।
ਤੇ ਮੈਂ ਕਿਹੜਾ ਬੇਬੇ ਤੈਨੂੰ ਕੁਛ ਕਹਿਣੀ ਆ? ਦੋ ਰੋਟੀਆਂ ਹੀ ਆ, ਮੈਂ ਖਾ ਲੈਣੀ ਆ।
ਫਿਰ ਮੁੰਡਾ ਤਾਂ ਬਾਹਰ ਭੱਗ ਗਿਆ, ਉਹਨੇ ਵਿਆਹ ਕਰਾ ਲਿਆ, ਹੁਣ ਇੱਥੇ ਕੀ ਤੂੰ ਭਾਲਦੀ ਆ?
ਨਾ ਤਾਂ ਬੇਬੇ ਮੈਨੂੰ ਉਹ ਸਿਆਣਦਾ, ਨਾ ਤੁਸੀਂ ਸਿਆਣਦੇ, ਹੁਣ ਫਿਰ ਮੈਂ ਕਿੱਧਰ ਜਾਵਾਂ?
ਫਿਰ ਸਾਂਗੇ ਕੀ ਹੁਣ ਤੂੰ ਉਹੀ ਗੱਲ, ਫਿਰ ਜਵਾਕ ਜੱਲਾ ਤਾਂ ਹੈ ਨਹੀਂ ਹੁਣ, ਜੇ ਤੇਰੇ ਜੋੜੇ ਜੋੜੇ ਹੋ ਜਾਣ ਭਾਵੇਂ ਮੈਂ ਵਧੀਆ ਸਾਂਭਦੀ।
ਤੇ ਬੇਬੇ ਮੈਂ ਕਿੱਥੋਂ ਲਿਆਵਾਂ ਹੁਣ ਜੋੜੇ ਜਵਾਕ? ਤਾਂ ਰੱਬ ਦੀ ਦੇਣ ਆ।
ਪਰ ਮੈਨੂੰ ਨੀ ਪਤਾ, ਮੁੰਡੇ ਨੇ ਤਾਂ ਵਿਆਹ ਕਰਾ ਲਿਆ, ਉਹਦਾ ਹੋ ਜਾਊਗਾ ਕੋਈ ਜਵਾਕ ਜੱਲਾ ਵਧੀਆ, ਤੇ ਤੂੰ ਸਾਡਾ ਖਹਿੜਾ ਛੱਡ ਦੇ, ਵਗ ਜਾ।
ਬੇਬੇ ਗੱਲ ਸੁਣ ਮੇਰੀ, ਮੈਂ ਕਿੱਧਰ ਜਾਵਾਂ, ਮੈਨੂੰ ਐਂ ਤਾਂ ਦੱਸ।
ਆਪਦੇ ਪਿੰਡ ਜਾ, ਜਿੱਥੇ ਮਰਜੀ ਜਾ, ਸਾਡਾ ਖਹਿੜਾ ਛੱਡ।
ਉਹਨਾਂ ਨੇ ਅਗਲੇ ਨੇ ਆਪਦਾ ਫਰਜ਼ ਲਾਤਾ, ਮਾਂ ਮੇਰੀ ਵਿਚਾਰੀ ਬਿਮਾਰ ਠਮਾਰਾ ਪਹਿਲੀ ਔਖੀ ਐ, ਮੈਨੂੰ ਅਗਲੀਆਂ ਉੱਥੇ ਬਗਾਨੀਆਂ ਧੀਆਂ ਕੌਂਸਣਗੀਆਂ।
ਫਿਰ ਔਖੀ ਸੌਖੀ ਕਰ, ਮੈਂ ਕਿਹੜਾ ਸੌਖੀ ਆ? ਮੈਂ ਤਾਂ ਆਪ ਸਾਰਾ ਘਰ ਲਾਤਾ।
ਮੈਂ ਤਾਂ ਤੈਨੂੰ ਆਪਦੀ ਮਾਂ ਬਣਾ ਕੇ ਰੱਖਿਆ, ਤੂੰ ਹੀ ਮੇਰਾ ਟਾਈਮ ਪਾਸ ਕਰਾ।
ਮੈਂ ਕਿੱਥੋਂ ਕਰਾਵਾਂ ਤੇਰਾ ਟਾਈਮ ਪਾਸ? ਤੂੰ ਵਗ ਜਾ ਭੈਣ ਆਪਦੇ ਘਰੇ,
ਹੁਣ ਉਹੀ ਗੱਲਾਂ ਕਰਦੀ ਆ ਬੇਬੇ ਤੂੰ, ਮੈਂ ਕਿੱਧਰ ਜਾਵਾਂ?
ਜਿੱਧਰ ਜਾਣਾ, ਜਿ- ਜਿੱਧਰ ਤੇਰਾ ਮੂੰਹ ਹੁੰਦਾ, ਜਿੱਧਰ ਤੇਰਾ ਮੂੰਹ ਹੁੰਦਾ ਉੱਧਰ ਵਗ ਜਾ, ਪਰ ਮੇਰਾ ਖਹਿੜਾ ਛੱਡ।
ਜਾਂ ਤਾਂ ਮੈਨੂੰ ਕੁਛ ਦੇ ਕੇ ਮਾਰ ਦੋ। ਉਹੀ ਗੱਲ ਬੇਬੇ, ਤੂੰ ਵੀ ਬਗਾਨਿਆਂ ਵਾਲੀਆਂ ਗੱਲਾਂ ਕਰਨ ਲੱਗ ਗਈ।
ਨਾ ਤੈਨੂੰ ਸੰਭਰਨਾ ਆਉਂਦਾ, ਨਾ ਤੈਨੂੰ ਭਾਂਡੇ ਮਾਂਜਣਾ ਆਉਂਦਾ। ਝਾੜੂ ਨੂੰ ਤੂੰ ਆਏ ਆਏ ਝਾੜੀ ਜਾਂਦੀ ਆ, ਐ ਸਾਰਾ ਘਰ ਝੜ ਜਾਂਦਾ ਹੁੰਦਾਗਾ। ਇਹ ਗੱਲਾਂ ਦੀ ਵਿਚਾਰ ਕਰਦੇ ਹੁੰਦੀਆਂ ਬੁੜੀਆਂ।
ਰੋਜ਼ ਪੰਜ ਸਾਲ ਹੋ ਗਏ ਬੇਬੇ ਮੈਨੂੰ ਕੰਮ ਕਰਦੀ ਨੂੰ, ਕੋਈ ਮੈਂ ਨਵੀਂ ਨਹੀਂ ਲੱਗੀ।
ਫਿਰ ਪੰਜ ਸਾਲਾਂ ਦੇ ਤੂੰ ਪਿੱਛੇ ਹਟਾਤਾ ਘਰ।
ਇੰਨਾ ਮੈਂ ਕਿੰਨਾ ਕੁ ਪਿੱਛੇ ਹਟਾਤਾ? ਮੈਂ ਕਿਹੜਾ ਨਾ ਉਹੀ ਗੱਲ ਘਰੋਂ ਸਿੱਟਦੀ ਹੈਗੀ ਜਾ ਕੇ।
ਉਹ ਵੱਡੀ ਆਈ ਸੀ, ਵਧੀਆ ਰੰਗ ਭਾਗ ਲੱਗ ਗਏ ਸੀਗੇ, ਜਿੱਦਾਂ ਦੀ ਤੂੰ ਆਈ ਐ ਉਹੀ ਗੱਲ, ਉਹ ਪਛਾੜ ਹੀ ਲਿਆ ਤਾ ਸਾਨੂੰ ਤਾਂ।
ਉਹ ਬੇਬੇ ਤੂੰ ਤਾਂ ਅਨਪੜ੍ਹਾਂ ਵਾਲੀਆਂ ਗੱਲਾਂ ਕਰਦੀ ਆਂ ਜਮਾਂ।
ਆਹੋ, ਮੈਂ ਤਾਂ ਆਪੇ ਹੁਣ ਪੜਾ ਕੇ ਕਰਦੀ ਆਂ।
ਜੇ ਮੈਂ ਤੈਨੂੰ ਐਂ ਕਿਹਾ ਵੀ ਆਪਾਂ ਜਵਾਕ ਗੋਦ ਪਾ ਲੈਨੇ ਆ, ਤੂੰ ਤਾਂ ਨਹੀਂ ਮੰਨਦੀ।
ਮੈਂ ਇੱਥੋਂ ਨੀ ਕਿਸੇ ਦੀਆਂ ਲਾਲਾਂ ਚੱਟੀ ਦੀਆਂ, ਗੋਦ ਪਾ ਲੈਨੇ ਆ। ਮੈਂ ਇੱਥੋਂ ਕਿ ਬਗਾਨਾ ਕਿਉਂ ਸਮਝਦਾਗਾ?
ਉਹੀ ਗੱਲ ਬੇਬੇ, ਤੁਸੀਂ ਤਾਂ ਫਿਰ ਉਹ ਦੂ- ਦੂ- ਜਵਾਕ ਨੂੰ ਤਾਂ ਕਿਸੇ ਨੂੰ ਜਰਦੇ ਨਹੀਂਗੇ, ਜਵਾਕ ਸਾਨੂੰ ਰੱਬ ਕਿੱਥੋਂ ਦੇ ਦੇ? ਤੁਸੀਂ ਤਾਂ ਗਵਾਂਢੀਆਂ ਦੇ ਜਵਾਕਾਂ ਨੂੰ ਵੀ ਕੌਂਸਦੇ ਆ।
ਲੈ ਤੂੰ ਮੈਨੂੰ ਪੋਤਾ ਪੋਤੀ ਵਧੀਆ ਦਿੱਤੇ ਮਹਾਰਾਜ ਨੇ ਵੱਡੀ ਨੂੰ, ਤੇ ਫਿਰ ਤੇਰੇ ਬਾਰੇ ਉਹੀ ਗੱਲ ਤੇਰੇ ਕੋਈ ਨਹੀਂ ਤਾਂ ਇਹੋ ਜਿਹੀ ਆ।
ਤੇ ਫਿਰ ਬੇਬੇ ਉਹਨਾਂ ਨੂੰ ਚੱਕ ਕੇ ਟਾਈਮ ਪਾਸ ਕਰ ਲਾ, ਹੁਣ ਜ਼ਰੂਰੀ ਤਾਂ ਨਹੀਂ।
ਸਾਰਾ ਕੰਮ ਉਹੀ ਗੱਲ, ਰੋਟੀਆਂ ਪਕਾ ਕੇ ਵੀ ਪੈਰ ਧੋਵੇਂਗੀ, ਸੰਭਰ ਕੇ ਵੀ ਪੈਰ ਧੋਵੇਂਗੀ, ਧੋਤੇ ਪੈਰਾਂ ਵਾਲੀ ਆ ਗਈ ਸਾਡੇ ਘਰੇ।
ਆਹੋ ਆ ਗਈ ਧੋਤੇ ਪੈਰਾਂ ਵਾਲੀ, ਤੁਸੀਂ ਤਾਂ ਹੁਣ ਕਹਿਣਾ ਹੀ ਆ।
ਜਾ ਭੱਗ ਜਾ, ਮੇਰਾ ਖਹਿੜਾ ਛੱਡ ਦੇ ਜਾ ਕੇ। ਤੂੰ ਤਾਂ ਮੇਰਾ ਮਨ ਇੰਨਾ ਦੁਖੀ ਕੀਤਾ ਜਿੰਨਾ ਵੀ ਕਹਿ ਦੇ। ਆ ਗਈ ਧੋਤੇ ਪੈਰਾਂ ਵਾਲੀ, ਨਾ ਕੋਈ ਜਵਾਕ ਨਾ ਕੋਈ ਜੱਲਾ। ਆ ਵੱਡੀ ਦਾ ਵਧੀਆ ਰੰਗ ਲੱਗ ਗਿਆ ਸੀ, ਵਧੀਆ ਸੋਚ ਫਿਕਰ ਮਿਟ ਗਿਆ ਸੀ, ਇਹਦੇ ਬਿੰਨੂਆਂ ਤਾਂ ਭੁੱਜ ਗਏ।
ਹਾਏ ਵੇ ਰੱਬਾ, ਇੰਨੀ ਮਾੜੀ ਕਿਸਮਤ ਮੇਰੀ। ਉਹੀ ਗੱਲ, ਮੇਰੇ ਤਾਂ ਇੰਨੇ ਮਾੜੇ ਕਰਮ ਲਿਖਤੇ, ਨਾ ਪੇਕਿਆਂ ਦੀ ਨਾ ਸਹੁਰਿਆਂ ਦੀ। ਜੇ ਪੇਕੀ ਜਾਨੀ ਆ ਤਾਂ ਭਰਜਾਈਆਂ ਨੱਕ ਬੁੱਲ ਕੱਢਦੀਆਂ ਨੇ, ਇੱਥੇ ਸੱਸ ਨਹੀਂ ਟਿਕਣ ਦਿੰਦੀ। ਇਹ 'ਚ ਮੇਰਾ ਕੀ ਕਸੂਰ ਆ ਜੇ ਰੱਬ ਨੇ ਮੈਨੂੰ ਜਵਾਕ ਨਹੀਂ ਦਿੱਤਾ ਤਾਂ? ਉਹੀ ਗੱਲ, ਮੈਂ ਤਾਂ ਸਾਰੀ ਬਾਹ ਲਾ ਕੇ ਦੇਖ ਲਈ, ਦਵਾਈਆਂ ਖਾ ਕੇ ਦੇਖ ਲਈਆਂ ਬਥੇਰੀਆਂ। ਇਹਨਾਂ ਦਾ ਵੀ ਕੀ ਕਸੂਰ ਆ, ਇਹ ਤਾਂ ਹੁਣ ਬਣੀ ਆਈ ਆ ਰੀਤ। ਉਹ ਜਦੋਂ ਅਮ, ਜਿਹਦੇ ਨਾਲ ਸੇਹਰਿਆਂ ਨਾਲ ਵਿਆਹ ਕੇ ਆਈ ਸੀ, ਜਦੋਂ ਉਹ ਨਹੀਂ ਆਪਦਾ ਬਣਿਆ, ਇਹ ਕਿੱਥੇ ਆਪਦੀਆਂ ਬਣਨਗੀਆਂ। ਇੰਨੇ ਮਾੜੇ ਕਰਮ ਮੇਰੇ ਰੱਬ ਨੇ ਪਤਾ ਨਹੀਂ ਕਿਉਂ ਲਿਖਤੇ। ਵੀ ਹੁਣ ਮੇਰਾ ਦੱਸ ਕਸੂਰ ਕੀ ਹੈ ਇਸ ਗੱਲ ਦੇ ਵਿੱਚ? ਮੈਂ ਤਾਂ ਜਿੰਨਾ ਉਹੀ ਗੱਲ ਕਹੀ ਗਏ ਮੈਨੂੰ, ਉਵੇਂ ਮੈਂ ਕਰੀ ਗਈ, ਛਿੱਤਰ ਵੀ ਬਥੇਰੇ ਖਾ ਲਏ। ਹੁਣ ਪੰਜ ਸਾਲ ਹੋ ਗਏ ਇੱਥੇ ਕੰਮ ਕਰਦੀ ਨੂੰ, ਉਹੀ ਗੱਲ, ਦੋ ਰੋਟੀਆਂ ਹੀ ਨਹੀਂ ਦੇ ਸਕਦੇ ਮੈਨੂੰ। ਦੋ ਰੋਟੀਆਂ ਪਿੱਛੇ ਵੀ ਨੱਕ ਬੁੱਲ ਕੱਢਦੇ ਨੇ ਮੇਰੇ ਨਾਲ। ਕਿੱਧਰ ਜਾਵਾਂ ਮੈਂ, ਕੀ ਕਰਾਂ ਹੁਣ? ਮੇਰਾ ਤਾਂ ਇਹ ਜੀ ਕਰਦਾ ਵੀ ਕੁਛ ਖਾ ਕੇ ਮਰ ਜਾ, ਪਰ ਇਹ ਕੰਮ ਹੀ ਨਿਮੇੜਦਾ ਸਾਰਾ। ਕੀ ਇੱਥੇ ਜੱਗ ਤੇ ਮੈਂ ਲੈਣ ਆਈ ਸੀ? ਕੋਈ ਮੇਰਾ ਜੀਣ ਹੈਗਾ ਦੁਨੀਆ ਤੇ? ਆਥਣੇ ਵੀ ਦੁਖੀ, ਤੜਕੇ ਵੀ ਦੁਖੀ, ਕੋਈ ਮੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਜਦੋਂ ਆਪਦਾ ਕੋਈ ਹੈ ਹੀ ਨਹੀਂ, ਲੱਗਦਾ ਹੀ ਨਹੀਂ ਆਪਦਾ ਕੋਈ, ਨੀਂਦ ਕੀ ਆਊਗੀ ਮੈਨੂੰ ਰਾਤਾਂ ਨੂੰ? ਜੇ ਰੱਬਾ ਜੇ ਮੈਨੂੰ ਤੂੰ ਇੱਕ ਔਲਾਦ ਦੇ ਦਿੰਦਾ ਵੀ ਫਿਰ ਤੇਰੇ ਘਰੇ ਕਿਹੜਾ ਘਾਟਾ ਸੀ ਕਾਸੇ ਦਾ? ਨਹੀਂ ਪੁੱਤ ਦੇਣਾ ਸੀ, ਧੀ ਦੇ ਦਿੰਦਾ ਮੈਨੂੰ ਕੱਲੀ, ਮੈਂ ਤਾਂ ਧੀ ਦੇ ਸਿਰ ਤੇ ਟਾਈਮ ਪਾਸ ਕਰ ਲੈਂਦੀ। ਹੁਣ ਕਿਹਦੇ ਸਿਰ ਤੇ ਟਾਈਮ ਪਾਸ ਕਰਾਂ? ਕੋਈ ਨਹੀਂ ਹੈਗਾ ਮੇਰਾ ਇੱਥੇ ਤਾਂ। ਉਹ ਵੀ ਦੂਜਾ ਵਿਆਹ ਕਰਾਈ ਬੈਠਾ, ਮੈਂ ਕੀ ਕਰਾਂ, ਕਿੱਧਰ ਜਾਵਾਂ? ਵੇ ਰੱਬਾ, ਇੰਨੇ ਮਾੜੇ ਲੇਖ ਮੇਰੇ। ਹਾਏ ਹਾਏ,
ਕੁੜੇ ਕੀ ਹੋ ਗਿਆ? ਕਿਉਂ ਸੁੱਖੀ ਸਾਂਦੀ ਰੋਈ ਜਾਨੀ ਐ?
ਰੋਵਾਂ ਨਾ ਤਾਂ ਹੋਰ ਕੀ ਕਰਾਂ?
ਕੀ ਗੱਲ, ਕਾਹਤੋਂ ਰੋਨੀ ਐ? ਰੋ ਆਪਦੇ ਕਰਮਾਂ ਨੂੰ ਰੋ।
ਕਰਮਾਂ ਨੂੰ ਰੋਨੀ ਆ, ਹੋਰ ਕੀ ਸੋਨੂੰ ਰੋਨੀ ਆ।
ਆਹੋ ਨਾ ਫਿਰ ਹੁਣ ਐ ਕਰ ਭੈਣੇ, ਜਦੋਂ ਉਹਨੇ ਬਾਈ ਨੇ ਦੂਜਾ ਦਾ ਵਿਆਹ ਹੀ ਕਰਵਾ ਲਿਆ ਤੇ ਤੂੰ ਆਦੇ ਪੇਕੀ ਮੰਗ ਜਾ, ਤੂਰੇ ਮੰਗਦੀ ਕੀ ਐ?
ਤੁਸੀਂ ਮੈਨੂੰ ਛੱਡਿਆ ਉਹ ਨਹੀਂ ਕਿਤੇ ਤਾਂ ਛੱਡਿਆ ਉਹ ਨਾ ਮੈਨੂੰ।
ਅਸੀਂ
ਉਹੀ ਗੱਲ, ਜੇ ਪੇਕੀ ਜਾਂਦੀ ਆ ਤਾਂ ਭਰਜਾਈਆਂ ਨੱਕ ਬੁੱਲ ਕੱਢਦੀਆਂ ਨੇ, ਇੱਥੇ ਤੁਸੀਂ ਨਹੀਂ ਟਿਕਣ ਦਿੰਦੀਆਂ। ਉਹ ਦੂਜਾ ਵਿਆਹ ਕਰਾਈ ਬੈਠਾ, ਉਹ ਨਹੀਂ ਵੜਨ ਦਿੰਦੀ। ਮੈਂ ਕਿੱਧਰ ਜਾਵਾਂ? ਮੈਨੂੰ ਕਿਸੇ ਖੂਹ ਖਾਤੇ 'ਚ ਧੱਕਾ ਦੇ ਆਓ।
ਨਾ ਮੈਨੂੰ ਐ ਦੱਸ ਭੈਣੇ, ਇਹਦੇ 'ਚ ਸਾਡਾ ਕੀ ਕਸੂਰ ਐ? ਅਸੀਂ ਕਿਹੜਾ ਤੇਰੇ ਘਰ ਵਾਲੇ ਦਾ ਦੂਜਾ ਵਿਆਹ ਕਰਿਆ ਹੈਗਾ? ਉਹਨੇ ਵਿਚਾਰੇ ਨੇ ਅੱਕ ਕੇ ਪੰਜ ਸਾਲ ਰਿਹਾ ਤੇਰੇ ਨਾਲ, ਪੰਜ ਸਾਲਾਂ 'ਚ ਜਦੋਂ ਤੇਰੇ ਕੋਈ ਬੱਚਾ ਨਹੀਂ ਹੋਇਆ, ਉਹਨੇ ਕਰਵਾ ਲਿਆ ਜਵਾਕ ਨੇ ਦੂਜਾ ਵਿਆਹ, ਉਹਨੇ ਤਾਂ ਉਹਦਾ ਘਰ ਬੰਨਣਾ ਹੀ ਸੀ ਭੈਣੇ।
ਤੇ ਫਿਰ ਹੁਣ ਇਹਦੇ 'ਚ ਮੇਰਾ ਵੀ ਕੀ ਕਸੂਰ ਆ, ਮੈਨੂੰ ਐਂ ਤਾਂ ਦੱਸੋ।
ਫਿਰ ਮੈਂ ਕਿਹੜਾ ਕਹਿਨੀ ਆ ਰਾਜਵੀਰ ਤੇਰਾ ਕਸੂਰ ਹੈ? ਕਸੂਰ ਤਾਂ ਸਾਡਾ ਵੀ ਨਹੀਂ, ਅਸੀਂ ਵੀ ਨਹੀਂ ਕਸੂਰਵਾਰ, ਅਸੀਂ ਇਹਦੇ 'ਚ ਕਰ ਕੀ ਸਕਦੇ ਆ? ਆ ਤੂੰ ਰੋਣ ਲੱਗ ਜਾਨੀ ਉੱਤੋਂ ਸੁੱਖੀ ਸਾਂਦੀ, ਅਸੀਂ ਤਾਂ ਭੈਣੇ ਸੁੱਖ ਭਾਲਦੇ ਆਂ ਘਰੇ, ਤੂੰ ਹਰ ਵੇਲੇ ਰੋਂਦੀ ਰਹਿਨੀ ਐ।
ਬੇਬੇ ਨੇ ਵੀ ਅੱਜ ਮੈਨੂੰ ਕਹਿਤਾ, ਕਹਿੰਦੀ ਵਗ ਜਾ ਇੱਥੋਂ, ਮੈਂ ਕਿੱਧਰ ਜਾਵਾਂ?
ਫਿਰ ਬੇਬੇ ਵੀ ਭੈਣੇ ਸਹੀ ਆ ਆਪਦੀ ਥਾਂ। ਦੇਖ ਹੁਣ ਜਦੋਂ ਘਰ ਵਾਲਾ ਨਾਲ ਹੋਵੇ, ਦੇਖੋ ਉਹਨਾਂ ਚਿਰ ਹੀ ਸੌਰੀ ਰਹਿ ਸਕਦੀ ਹੁੰਦੀ ਹੈ ਕੁੜੀ। ਜਦੋਂ ਹੁਣ ਤੇਰੇ ਘਰ ਵਾਲਾ ਤੇਰੇ ਨਾਲ ਨਹੀਂ, ਤੇਰੇ ਘਰ ਵਾਲੇ ਨੇ ਦੂਜਾ ਵਿਆਹ ਕਰਵਾ ਲਿਆ, ਉਹ ਜਾ ਕੇ ਬਾਹਰ ਰਹਿਣ ਲੱਗ ਗਿਆ, ਹੁਣ ਇਹਦੇ 'ਚ ਸਾਡਾ ਕੀ ਕਸੂਰ ਹੈ? ਤੂੰ ਐ ਕਰ ਭੈਣੇ, ਆਦੇ ਭਰਾ ਨੂੰ ਫੋਨ ਕਰ, ਆਦੀ ਮਾਂ ਨੂੰ ਫੋਨ ਕਰ, ਤੈਨੂੰ ਲੈ ਜਾਣ।
ਭੈਣੇ ਮੈਨੂੰ ਵੀ, ਮੈਂ ਵੀ ਇਸ ਘਰ 'ਚ ਵਿਆਹ ਕੇ ਆਈ ਆ, ਪੰਜ ਸਾਲ ਹੋ ਗਏ ਮੈਨੂੰ ਧੰਦਾ ਕਰਦੀ ਨੂੰ, ਕੁੜੇ ਮੇਰਾ ਕੁਛ ਹੈ ਹੀ ਨਹੀਂ ਘਰ 'ਚ।
ਲੈ ਮੈਂ ਕਦ ਕਹਿੰਦੀ ਆ ਹੈ ਨਹੀਂ, ਉਹ ਤਾਂ ਘਰ ਵਾਲੇ ਨਾਲ ਹੁੰਦਾ ਭੈਣੇ।
ਤੁਸੀਂ ਦੋਨੇ ਨੌ ਸੱਸ ਜਰਕ ਦੇਣੇ ਕਹਿ ਦਿੰਦੀ ਹੋ ਮੈਨੂੰ ਵੀ ਵਗ ਜਾ, ਮੈਂ ਕਿੱਧਰ ਵਗ ਜਾ?
ਹੈਗਾ ਹਿੱਸਾ ਹੈਗਾ ਭੈਣੇ, ਹਿੱਸਾ ਪਰ ਤੇਰੇ ਘਰ ਵਾਲੇ ਦਾ, ਤੇਰਾ ਨਹੀਂ ਹੈਗਾ। ਮੈਂ ਤੈਨੂੰ ਦੱਸਾਂ, ਘਰ ਬੁੜੀ ਤਾਂ ਉਹੀ ਗੱਲ ਬੰਦੇ ਮੰਗਰੀ ਹੁੰਦੀ ਹੈਗੀ। ਜੇ ਬੰਦਾ ਹੋਵੇ ਤਾਂ ਤੂੰ ਸੋਹਣੀ ਹੈ। ਹੁਣ ਤੂੰ ਘਰੇ ਬੈਠੀ ਤੇ ਕੱਲੀ ਬੈਠੀ ਕੀ ਸੋਹਣੀ ਹੈ? ਲੋਕ ਭੈਣੇ ਗੱਲਾਂ ਬਣਾਉਣ ਲੱਗ ਜਾਂਦੇ, ਗੱਲਾਂ ਫੰਗਾਂ ਦੀਆਂ ਡਾਰਾਂ ਬਣ ਜਾਂਦੀਆਂ, ਮੈਂ ਤੈਨੂੰ ਦੱਸਾਂ।
ਫਿਰ ਐਂ ਕਰੋ, ਮੈਨੂੰ ਮਾਰ ਦੋ ਕੁਛ ਦੇ ਕੇ, ਫਾਹਾ ਦੇ ਦਿਓ ਮੈਨੂੰ।
ਲੈ ਅਸੀਂ ਕੋ ਦੇ ਦਈਏ ਫਾਹਾ? ਅਸੀਂ ਐਵੇਂ ਪਾਪ ਲਈਏ ਬਿਨਾਂ ਗੱਲ ਤੋਂ। ਬੱਚਾ ਤੇਰੇ,
ਬਾਹਰ ਲੋਕਾਂ ਤੋਂ ਬੇਇੱਜ਼ਤੀ ਕਰਾਉਣ ਨਾਲ ਤਾਂ ਚੰਗਾ ਮੈਂ ਘਰੇ ਹੀ ਮਰ ਜਾਨੀ ਆ, ਨਾਲੇ ਸੋਡਾ ਮੂੰਹ ਰਹਿ ਜਾਊਗਾ।
ਮੈਨੂੰ ਐ ਦੱਸ, ਬੱਚਾ ਤੇਰੇ ਨਹੀਂ ਹੋਇਆ ਭੈਣੇ, ਉਹਨੇ ਪੰਜ ਸਾਲ ਤੇਰੇ ਮੂੰਹ ਨਹੀਂ ਝੱਕ ਗਿਆ, ਉਹਨੇ ਅੱਕ ਕੇ ਜਵਾਕ ਨੇ ਦੂਜਾ ਵਿਆਹ ਕਰਵਾ ਲਿਆ। ਹੁਣ ਵਿਆਹ ਤੇਰੇ ਘਰ ਵਾਲੇ ਨੇ ਕਰਵਾਇਆ, ਕੋਈ ਅਸੀਂ ਉਹਦਾ ਰਿਸ਼ਤਾ ਨਹੀਂ ਕਰਾਇਆ ਸੀ, ਉਹਦੇ ਵਿਚੋਲੇ ਨਹੀਂ ਬਣੇ, ਸਾਨੂੰ ਤਾਂ ਆਪ ਬਾਅਦ ਚ ਪਤਾ ਲੱਗਿਆ।
ਭੈਣੇ ਤੈਨੂੰ ਤਾਂ ਗੱਲਾਂ ਉੜਦੀਆਂ ਨੇ, ਸੋਹਣੇ ਰੱਬ ਨੇ ਤੈਨੂੰ ਜਵਾਕ ਦੇਤੇ। ਜੇ ਤੇਰੇ ਬੰਦੇ ਨੇ ਕਰਾਇਆ ਹੁੰਦਾ ਦੂਜਾ ਵਿਆਹ ਤੇ ਤੇਰੇ ਨਾਲ ਹੁੰਦਾ ਜਵਾਕ, ਮੈਂ ਤੈਨੂੰ ਫੇਰ ਪੁੱਛਦੀ।
ਮੈਨੂੰ ਨਾ ਭੈਣੇ ਵੱਧ ਹਿੱਸਾ ਦੇ, ਮੈਂ ਤੈਨੂੰ ਦੱਸਾਂ, ਐ ਬੋਲੀ ਜਾਨੀ ਹੈਗੀ।
ਮੇਰਾ ਕਿਹੜਾ ਜੀ ਕਰਦਾ ਕਹਾਉਣ ਨੂੰ ਤੁਸੀਂ ਮੇਰੇ ਮੂੰਹੋਂ।
ਹਾਂ ਨਾ ਮੇਰੇ ਘਰ ਵਾਲਾ ਕਾਹਤੋਂ ਕਰਵਾਵੇ ਦੂਜਾ ਵਿਆਹ? ਤੇਰੇ ਘਰ ਵਾਲੇ ਨੇ ਦੂਜਾ ਵਿਆਹ ਕਰਾਇਆ, ਮੇਰੇ ਘਰ ਵਾਲੇ ਨੂੰ ਤੂੰ ਐਵੇਂ ਵਿੱਚ ਖਿੱਚੀ ਜਾਂਦੀ।
ਮੇਰੀ ਥਾਂ ਤੇ ਰਹਿ ਕੇ ਦੇਖੀ ਭੈਣੇ, ਤੈਨੂੰ ਫੇਰ ਪਤਾ ਲੱਗੂਗਾ।
ਮੈਂ ਤੇਰੀ ਥਾਂ ਤੇ ਕਿਉਂ ਰਹਾਂ ਭੈਣੇ? ਮੈਨੂੰ ਤਾਂ ਰੱਬ ਨੇ ਉਹੀ ਗੱਲ ਸੁੱਖ ਨਾਲ ਆਉਂਦੀ ਤੇ ਮੈਨੂੰ ਤਾਂ ਰੰਗ ਲੱਗ ਗਏ ਸੀ। ਮੇਰੇ ਧੀ ਪੁੱਤ ਮੇਰੇ ਜਿਉਂਦੇ ਵੱਸਦੇ ਰਹਿਣ, ਮੇਰੇ ਜਵਾਕਾਂ ਦੇ ਨਾਲ ਐਵੇਂ ਲੱਗਿਆ ਕਰ ਜਿਵੇਂ ਤੂੰ ਕਰਦੀ। ਮੈਂ ਤੈਨੂੰ ਦੱਸਾਂ, ਮੇਰੇ ਜਵਾਕਾਂ ਦੀ ਨਾ ਮੈਂ ਸੁੱਖ ਭਾਲਦੀ ਆ, ਤੂੰ ਹਰ ਵੇਲੇ ਰੋਂਦੀ ਰਹਿਨੀ ਐ। ਐਂ ਕਰ ਭੈਣੇ, ਖਹਿੜਾ ਛੱਡ, ਬੇਬੇ ਨੂੰ ਕਹਿ ਦੇ, ਬੇਬੇ ਨੂੰ ਲੈ ਕੇ ਭੈਣੇ ਭਾਵੇਂ ਅੱਡ ਹੋ ਜਾ।
ਰਵਾਉਣੀ ਹੋ ਤੁਸੀਂ ਮੈਨੂੰ।
ਦੇਖ ਸਾਡੇ ਨਾਲ ਤਾਂ ਸਾਨੂੰ ਤਾਂ ਅੱਡ ਕਰ ਦਿਓ, ਸਾਥੋਂ ਨੀ ਰੋਜ਼ ਦੀ ਕਿਚ ਕਿਚ ਝੱਲੀ ਜਾਂਦੀ ਬਿਨਾਂ ਗੱਲ ਤੋਂ। ਅਸੀਂ ਕਦੋਂ ਝੱਲੀਏ ਕੁੜੇ ਦੁੱਖ? ਵਿਆਹ ਤੇਰੇ ਘਰ ਵਾਲੇ ਨੇ ਕਰਵਾਇਆ, ਬੈਠਾ ਉਹ ਉਹੀ ਗੱਲ ਦੂਜੀ ਨੂੰ ਲਈ ਤੇ ਦੋਸ਼ ਤੂੰ ਸਾਨੂੰ ਦੇਈ ਜਾਨੀ ਐ। ਉੱਤੋਂ ਤੂੰ ਐ ਕਹਿੰਦੀ ਐ ਕਿ ਤੇਰੇ ਘਰ ਵਾਲਾ ਜੇ ਦੂਜਾ ਵਿਆਹ ਕਰਵਾ ਲੇ, ਮੇਰੇ ਘਰ ਵਾਲਾ ਕਾਹਤੋਂ ਕਰਵਾ ਲੇ?
ਤੇ ਤੁਸੀਂ ਤਾਂ ਨਾ ਮੈਨੂੰ ਨੱਕ ਬੁੱਲ ਕੱਢਿਆ ਕਰੋ ਹੱਥੋਂ ਤੜਕੇ, ਤੁਸੀਂ ਤਾਂ ਮੇਰਾ ਟੁੱਕ ਹਰਾਮ ਕਰ ਰੱਖਿਆ ਗਾ।
ਉਹ ਤਾਂ ਭੈਣੇ ਮੈਂ ਤਾਂ ਉਹੀ ਗੱਲ ਅੱਧ ਦੀ ਮਾਲਕਾਂਗੀ, ਮੈਂ ਤਾਂ ਉਹਦਾ ਅੱਧ ਲੈ ਕੇ ਅੱਡ ਹੋਣਾ। ਜਿਹੜਾ ਤੇਰਾ ਅੱਧ ਹੈ ਤੇਰੇ ਚ ਤੇਰੇ ਘਰ ਵਾਲਾ ਲੈ ਕੇ ਜਾਵੇ, ਤੂੰ ਲੈ ਕੇ ਜਾ, ਕੋਈ ਮਰਜ਼ੀ ਲਓ, ਕੁਛ ਮਰਜ਼ੀ ਕਰ, ਆਪਦੀ ਸੱਸ ਨਾਲ ਗੱਲ ਕਰ, ਮੇਰੇ ਨਾਲ ਨਾ ਵੱਧ ਘੱਟ ਬੋਲੀ।
ਆਹੋ ਭੈਣੇ ਤੂੰ ਤਾਂ ਕਹਿਣਾ ਹੀ ਆ, ਤੂੰ ਤਾਂ ਉਹੀ ਗੱਲ, ਰੱਬ ਨੇ ਤੈਨੂੰ ਜਵਾਕ ਦੇ ਤੇ ਤੂੰ ਤਾਂ ਉਸੇ ਗੱਲ ਸਿਰ ਤੇ ਚੜੀ ਬੈਠੀ ਹੈਗੀ।
ਮੈਂ ਤਾਂ ਕਹਿਣੀ ਆ ਭੈਣੇ। ਹਾਂ
ਜੇ ਫੇਰ ਕੀ ਹੋ ਗਿਆ ਜੇ ਮੈਨੂੰ ਦਿੱਤੇ ਨਹੀਂ ਤਾਂ?
ਨਾ ਤੂੰ ਮੈਂ ਕਹਿੰਦੀ ਕਿ ਰੱਬ ਨੇ ਤੈਨੂੰ ਜਵਾਕ ਦੇ ਤੇ ਐਂ ਦੱਸ, ਮੈਂ ਕਿਹੜਾ ਰੱਬ ਕੋਲੇ ਐਂ ਕਹਿ ਕੇ ਆਈਆਂ ਵੀ ਰਾਜਵੀਰ ਨੂੰ ਦੇਈ ਨਾ। ਮੈਂ ਤਾਂ ਕਹਿੰਦੀ ਆ ਭੈਣੇ ਤੇਰੇ ਜੌੜੇ ਹੁੰਦੇ ਬਥੇਰਾ ਸਾਂਭ ਲਾਂਦੇ ਪਾਲ ਦਾਂਦੇ, ਹੁਣ ਜਦੋਂ ਹੋਈ ਨਹੀਂ ਤੇਰੇ ਇਹਦੇ ਚ ਸਾਡਾ ਕੀ ਕਸੂਰ ਹੈ?
ਜੇ ਬੇਬੇ ਨੂੰ ਕਿਹਾ ਵੀ ਗੋਦ ਲੈ ਲੈਂਦੇ ਆ ਤਾਂ ਬੇਬੇ ਤਾਂ ਨਹੀਂ ਮੰਨਦੀ।
ਨਾ ਗੋਦ ਤਾਂ ਭੈਣੇ ਫੇਰ ਹੀ ਲਏਂਗੀ ਜੇ ਤੇਰੇ ਘਰ ਵਾਲਾ ਇੱਥੇ ਹੋਊ। ਜਦੋਂ ਉਹਨੇ ਵਿਆਹ ਕਰਵਾ ਲਿਆ, ਹੁਣ ਗੋਦ ਲੈ ਕੇ ਤੂੰ ਕੱਲੀ ਬੱਚਾ ਪਾਲਦੀ ਕੀ ਚੰਗੀ ਲੱਗਦੀ ਐ?
ਆਹੋ ਤੂੰ ਕੋ ਮੇਰੇ ਪੈਰ ਲੱਗਣ ਦਿੰਨੀ ਆ, ਤੂੰ ਕੋ ਬੇਬੇ ਨੂੰ ਚੱਜ ਦੀ ਮੱਤ ਦਿੰਨੀ ਆ, ਤੈਨੂੰ ਤਾਂ ਐਂ ਵੀ ਮੇਰੇ ਜਵਾਕਾਂ ਦਾ ਰਹਿ ਜੇ ਸਭ ਕੁਛ।
ਨਾ ਮੇਰੇ ਨਾਲ ਕਾਹਦਾ ਰਹੂ? ਹਿੱਸਾ ਦੇਵਾਂਗੇ ਭੈਣੇ, ਸਾਡਾ ਤਾਂ ਅੱਧੀ ਰਹੂਗਾ। ਦੇਖੋ ਸਾਡਾ ਤੈਨੂੰ ਪਤਾ
ਨੀ ਭੈਣੇ ਮੈਂ ਤਾਂ ਕੁਛ ਨਹੀਂ ਮੰਗਦੀ, ਮੈਂ ਤਾਂ ਹਿੱਸਾ ਨਹੀਂ ਮੰਗਦੀ ਘਰ ਚੋਂ ਕੁਛ ਨਹੀਂ, ਮੈਨੂੰ ਤਾਂ ਦੋ ਰੋਟੀਆਂ ਦੇ ਦਿਓ, ਮੈਨੂੰ ਤਾਂ ਉਹੀ ਬਥੇਰੀਆਂ ਨੇ।
ਫਿਰ ਰੋਟੀ ਭੈਣੇ ਆਪਦੀ ਸੱਸ ਨੂੰ ਕਹਿ,
ਬਸ ਮੈਨੂੰ ਕਿ ਹੱਥ ਬੰਨ ਕੇ ਬੇਨਤੀ ਹੈ, ਮੈਨੂੰ ਘਰੋਂ ਨਾ ਕੱਢੋ।
ਮੈਂ ਨਹੀਂ ਕੱਢਦੀ ਤੈਨੂੰ ਘਰੋਂ। ਬੇਬੇ ਕਹਿੰਦੀ ਐ, ਬੇਬੇ ਨਾਲ ਗੱਲ ਕਰ ਭੈਣੇ, ਮੇਰੇ ਨਾਲ ਵਾਧੂ ਘੱਟ ਗੱਲ ਕਰਿਆ ਕਰ।
ਲੈ ਇਹ ਵੀ ਬੋਲਦੀ ਐ, ਲੈ ਇਹਨੂੰ ਤਾਂ ਭੈਣੇ ਗੱਲਾਂ ਆਉਣਗੀਆਂ ਹੀ ਆ। ਇਹ ਤਾਂ ਉਹੀ ਗੱਲ, ਰੱਬ ਨੇ ਦੋ ਜਵਾਕ ਦੇ ਤੇ ਵਧੀਆ ਬੰਦਾ ਮਗਰ ਲਾਈ ਫਿਰਦੀ ਆ, ਮੇਰੇ ਨਾ ਕੋਈ ਅੱਗੇ ਨਾ ਕੋਈ ਪਿੱਛੇ। ਮੈਂ ਦੱਸ ਹੁਣ ਕਿੱਧਰ ਜਾਵਾਂ, ਮੈਂ ਤਾਂ ਉਹੀ ਰੱਬ ਆਸਰੀ ਤੁਰੀ ਫਿਰਦੀ ਆ। ਚੱਲ ਕੋਈ ਨਾ, ਕਦੇ ਤਾਂ ਰੱਬ ਸੁਣੂਗਾ ਹੀ।
ਨੀ ਬੇਬੇ, ਆਪ ਤਾਂ ਬੈਠੀ ਆ ਆਰਾਮ ਨਾਲ, ਉਹ ਦੇਖ ਲਾ, ਉਹ ਬਾਹਰ ਬੈਠੀ ਰੋਈ ਜਾਂਦੀ ਆ।
ਕੀ ਹੋ ਗਿਆ?
ਮੈਂ ਤਾਂ ਜਦੋਂ ਆਈ ਆਏ ਲੱਗੇ ਵੀ ਬੂ ਰੋਈ ਕੌਣ ਜਾਂਦਾ ਬਾਹਰ ਚ ਬੈਠੀ।
ਬਾਹਰ ਤੇ ਰੋਈ ਜਾਂਦੀ ਹੈ
ਆਹੋ, ਤੈਂ ਕੀ ਕਹਤਾ ਉਹਨੂੰ?
ਨਾ, ਰੋਈ ਜਾਂਦੀ ਤਾਂ ਫਿਰ ਰੋਈ ਜਾਵੇ।
ਤੈਂ ਕੀ ਕਹਤਾ?
ਮੈਂ ਤਾਂ ਆਖਦਾ ਭਾਈ ਬਾਗ ਬਾਗ ਜਾ ਜਿੱਧਰ ਜਾਣਾ, ਵੀ ਮੇਰੇ ਘਰੋਂ ਨਿਕਲ ਜਾ।
ਹਾਂ, ਕਿ ਮੈਨੂੰ ਬੇਬੇ ਕਹਿੰਦੀ ਹੈ ਕਿ ਮੇਰੇ ਘਰੋਂ ਨਿਕਲ ਜਾ, ਕਹਿੰਦੀ ਮੈਂ ਕਿੱਧਰ ਜਾਵਾਂ।
ਤੇ ਫਿਰ ਮੈਂ ਕੀ ਕਰਾਂ? ਤਾਂ ਮੇਰਾ ਮੁੰਡਾ ਤਾਂ ਹੁਣ ਬਾਹਰ ਭਾਗਾ, ਪੰਜ ਸਾਲਾਂ ਦੇ ਮੂੰਹ ਵੀ ਨਹੀਂ ਝਾਕੀ ਗਿਆ।
ਉਹ ਤਾਂ ਮੈਨੂੰ ਵੀ ਪਤਾ ਬੇਬੇ, ਹੁਣ ਬਾਈ ਨੇ ਵਿਚਾਰੇ ਨੇ ਅੱਕ ਕੇ ਵਿਆਹ ਕਰਾਇਆ।
ਆਪਾਂ ਵੀ ਤਾਂ ਬੜਾ ਬੜਾ ਰੱਖਿਆ ਵੀ ਭਾਈ ਕੋਈ ਨੀ, ਮਹੀਨਾ ਦੋ ਮਹੀਨੇ, ਪੰਜ ਸਾਲ ਹੋ ਗਏ ਕਰਦੇ ਕਰਦੇ ਨੂੰ।
ਹਾਂ ਬੇਬੇ, ਹੁਣ ਜਿੰਨਾ ਆਪਾਂ ਤਾਂ ਹੋਇਆ ਉਨਾ ਆਪਾਂ ਕੀਤਾ, ਆਪਾਂ ਦਵਾਈ ਬੂਟੀ ਵੀ ਨਹੀਂ ਕੋਈ, ਜਿੱਥੇ ਦੱਸ ਪੈ ਜਾਂਦੀ ਸੀ ਹੈਂ, ਜਿੱਥੇ ਕਿਤੇ ਦੱਸ ਪੈਂਦੀ ਸੀ ਤੂੰ ਉੱਥੇ ਹੀ ਲੈ ਜਾਂਦੀ ਸੀ, ਕਿਤੇ ਨਹਾਉਣ ਨਹੀਂ ਛੱਡਿਆ ਕੋਈ, ਕੋਈ ਦਵਾਈਆਂ ਦੀ ਕੱਚ ਨਹੀਂ ਛੱਡੀ।
ਬਥੇਰਾ ਘਰ ਭਰਤ ਦਵਾਈਆਂ ਨਾਲ ਉੱਥੇ ਹੀ ਲਾਇਆ।
ਉਹੀ ਗੱਲ ਦੇਸੀ ਅੰਗਰੇਜ਼ੀ ਜਿਹੜੀ ਦੱਸ ਪੈਂਦੀ ਸੀ, ਬਥੇਰਾ ਘਰੇ ਦੇਸੀ ਦਵਾਈਆਂ ਬਣਾ ਬਣਾ ਦਿੱਤੀਆਂ ਹੈਂ।
ਅੱਕ ਗਏ ਭਾਈ, ਕੀ ਕਰੀਏ, ਅੱਕ ਕੇ
ਆਪਾਂ ਤਾਂ ਜਮਾ ਅੱਕ ਕੇ ਹੁਣ ਉਹੀ ਗੱਲ। ਨਾਲੇ ਫਿਰ ਆਪਾਂ ਕਿਹੜਾ ਉਹਨੂੰ ਕਿਹਾ ਸੀ ਵੀ ਦੂਜਾ ਵਿਆਹ ਕਰਵਾ ਲਾ, ਉਹਨੇ ਆਪੇ ਕਰਵਾਇਆ ਹੈਂ।
ਆਪ ਹੀ ਕਰਾਇਆ ਭਾਈ। ਹੁਣ ਪਰ ਉਹੀ ਗੱਲ ਆ,
ਗਿਆ ਤਾਂ ਉਹ ਐਂ ਸੀ ਘਰੋਂ, ਉਹ ਤਾਂ ਕਹਿੰਦਾ ਸੀ ਮੈਂ ਤਾਂ ਕੰਮ ਤੇ ਲੱਗਦਾ, ਦੇਖ ਆਪਾਂ ਨੂੰ ਤਾਂ ਹੀ ਕਹਿ ਕੇ ਗਿਆ ਸੀ।
ਚਲੋ ਉਹਦਾ ਕੀ ਪਤਾ ਮਨ ਚ ਕੀ ਆਈ ਗੱਲ। ਹੂੰ
ਹਾਂ, ਕੀ ਪਤਾ ਬੇਬੇ ਹੁਣ ਕੋਈ ਪਹਿਲਾਂ ਦੀ ਗੱਲਬਾਤ ਹੋਵੇ ਆਪਾਂ ਨੂੰ।
ਮੈਂ ਪਹਿਲਾਂ ਨਹੀਂ ਕੀ ਭਾਈ ਕੰਮ ਨਹੀਂ ਇਹਨੂੰ ਤਾਂ ਕਰਨਾ ਆਉਂਦਾ, ਝਾੜੂ ਝਾੜੂ ਜਾਊਗੀ ਐ ਸਾਰਾ ਦਿਨ, ਜੇ ਰੋਟੀ ਪਕਾਊਗੀ ਪਕਾ ਕੇ ਦਬੜਾ ਪੈਰ ਧੋਂਦੀ ਆ, ਸਾਰਾ ਕੰਮ ਕਰਕੇ ਪੈਰ ਧੋਂਦੀ ਆ, ਧੋਤੇ ਪੈਰਾਂ ਵਾਲੀ ਆ,
ਹੋਰ ਤੇ ਜੇ ਗੁਆਂਢ ਗਿਆ ਵਗ ਜਾਂਦੀ, ਮੇਰੇ ਨਾਲ ਉਧਰ ਵਗ ਜਾਂਦੀ ਹੈ, ਉਧਰੋਂ ਸੰਭਰ ਕੇ ਆ ਕੇ ਤਾਂ ਪੈਰ ਧੋ। ਮੈਂ ਬਥੇਰਾ ਕਹਿੰਦੀ ਵੀ ਭਾਈ ਪੈਰ ਧੋਤੇ ਮਾੜੇ ਹੁੰਦੇ, ਵੀ ਮੈਂ ਨਹੀਂ ਧੋਣੀ, ਮੇਰੇ ਪੈਰਾਂ ਦੇ ਤਾਂ ਕੁਛ ਲੱਗਿਆ ਨਹੀਂ।
ਪੈਰ ਧੋਂਦੇ ਲੈ
ਆਖੋ ਮੈਨੂੰ ਤਾਂ ਭੈਣੇ ਅਲਕ ਆਉਂਦੀ ਹੈ।
ਤੇ ਫਿਰ ਪੈਰ ਧੋਈ ਚੱਲਾਂਗਾ, ਇੱਥੇ ਬਹਿ ਜਾ, ਪੈਰ ਧੋਣਾ ਬਾਹਰ ਬੈਠ ਕੇ,
ਹੈਂ। ਹਾਂ, ਉਹੀ ਗੱਲ ਹੋ ਗਈ ਜਿਵੇਂ ਕਹਿੰਦੇ ਨੇ ਫਿਰ ਧੋਤੇ ਪੈਰਾਂ ਵਾਲੀ ਲੱਗੀ।
ਧੋਤੇ ਪੈਰਾਂ ਵਾਲੀ ਮਿਲ ਗਈ, ਮੈਂ ਕੀ ਕਰਾਂ, ਮੈਂ ਉਧਰ ਜਾਣਾ।
ਹਾਂ ਦੇਖ ਬੇਬੇ, ਸਾਡਾ ਤਾਂ ਆਪ ਭਾਈ ਘਰ ਪਿੱਛੇ ਕਰੀ ਜਾਂਦੀ, ਉੱਤੋਂ ਮੈਨੂੰ ਐ ਬੋਲਦੀ ਐ, ਕਹਿੰਦੀ ਐ ਕਿ ਤੈਨੂੰ ਕਾਹਦੀ ਤਕਲੀਫ ਐ, ਤੈਨੂੰ ਤਾਂ ਕਿ ਰੱਬ ਨੇ ਦੋ ਜਵਾਕ ਦੇਤੇ, ਮੇਰੇ ਜਵਾਕਾਂ ਤੇ ਉਹ ਲੱਗਦੀ ਐ, ਸਾਨੂੰ ਤਾਂ ਵੀ ਕੰਮ ਨਿਬੇੜ ਦੇ, ਸਾਨੂੰ ਤਾਂ ਅੱਡ ਕਰ ਦੇ ਭਾਈ।
ਲੈ ਜਵਾਕਾਂ ਤੇ ਮੇਰਾ ਕਾਹਤੋਂ ਲੱਗਦੇ ਪੋਤੇ ਪੋਤੀ ਤੇ ਉਹ।
ਐਂ ਕਰ, ਮੈਂ ਤੈਨੂੰ ਕਹੀ ਤੇ ਹੁੰਦੀ ਆ ਵੀ ਸਾਨੂੰ ਤਾਂ ਅੱਡ ਕਰ ਦੇ ਦੋਨਾਂ ਨੂੰ, ਅਸੀਂ ਤਾਂ ਆਪਦਾ ਉਹੀ ਗੱਲ, ਸਾਨੂੰ ਤਾਂ ਭਾਵੇਂ ਇਸੇ ਚੋਂ ਹਿੱਸਾ ਦੇ ਦੇ ਤੇ ਭਾਵੇਂ ਭਾਈ ਸਾਨੂੰ ਹੋਰ ਘਰ ਪਾ ਦੇ।
ਹੂੰ ਅਰੇ ਉਲਟਾ ਕਹਿੰਦੀ ਗੋਦ ਲੈ ਲੈਣਾ ਭਾਈ, ਗੋਦ ਆਪਾਂ ਤਾਂ ਬਗਾਨੇ ਲਾਲਾਂ ਕਿਉਂ ਚੱਕੀਆਂ ਜਾਂਦੀਆਂ ਹਨਾ।
ਤੈਨੂੰ ਕਹਿੰਦੀ ਸੀ
ਆਹੋ ਕਹਿੰਦੀ ਗੋਦ ਲੈ ਲੈਨੇ ਆ, ਮੈਨੂੰ ਕਹਿੰਦੀ
ਨਾ ਗੋਦ ਉਦੋਂ ਲੈਂਦੀ ਜਦੋਂ ਇੱਥੇ ਬਾਈ ਸੀਗਾ, ਉਹਦੀ ਜ਼ਿੰਮੇਵਾਰੀ ਵੀ ਚੱਕਦਾ, ਸਾਥੋਂ ਤਾਂ ਆਪਦੀ ਲਾਜ ਨਹੀਂ ਸਮਝੀ, ਅਸੀਂ ਬਗਾਨੀ ਕਿੱਥੋਂ ਸਾਂਭ ਲਾਂਗੇ।
ਸੀਗਾ। ਆਹੋ ਕਿੱਥੋਂ ਸਾਂਭਦਾ, ਮੈਂ ਤਾਂ ਜਵਾਬ ਦੇਤਾ ਭਾਈ ਅੱਜ ਨਾ ਲਵਾਂ ਨਾ ਮੈਂ ਲਵਾਂ ਕੱਲ
ਮੈਨੂੰ ਤਾਂ ਐਂ ਲੱਗਦਾ ਇਹਦੀ ਮਾਂ ਨੇ ਨਾ ਕਿਹਾ ਹੋਵੇ ਪੱਕਾ।
ਕਿਹਾ ਹੀ ਹੋਊਗਾ ਫੋਨ ਤੇ ਕਹਿਤਾ ਹੋਊਗਾ, ਕੰਨ ਭਰਦੀ ਐ।
ਆਹੋ, ਇਹ ਉਹ ਕੰਨ ਭਰਦੀ ਰਹਿੰਦੀ ਹੈ ਇਹਦੇ ਵੀ ਤੂੰ ਐ ਕਰ ਗੋਦ ਲੈ ਕੇ ਬਹਿ ਜਾ, ਜਵਾਕ ਬਰਾਬਰ ਹਿੱਸਾ ਹੋ ਜੂ ਤੇਰਾ।
ਫਿਰ ਆਪਦੀ ਮਾਂ ਕੋਲ ਜਾ ਕੇ ਲੈ ਲੈ, ਇੱਥੇ ਸਾਥੋਂ ਕੀ ਭਾਲਦੀ ਆ ਹੁਣ ਭਾਈ। ਮੈਂ ਤਾਂ ਕਹਿਤਾ
ਲੈ ਮਾਂ ਕੋਲੇ ਕਿਉਂ ਲੈਂਦੀ ਹੈ, ਮਾਂ ਕੀ ਦੇ ਦੂਗੀ, ਇੱਥੇ ਤਾਂ ਹਿੱਸਾ ਮਿਲੂਗਾ।
ਆਪਾਂ ਤਾਂ ਕਦੇ ਤਿੰਨ ਤਿੰਨ ਥਾਈਂ ਹੋ ਜਾਊਗਾ।
ਲੈ ਸਾਡਾ ਤਾਂ ਅੱਧੀ ਰਹੂ ਵੀ ਤਿੰਨ ਥਾਈਂ ਕਿਵੇਂ ਹੋ ਜੂ?
ਹਾਂ ਫਿਰ ਆਪਾਂ ਕੌਣ ਲੈਨੇ ਆ, ਆਪਾਂ ਲੈਂਦੇ ਹੀ ਨਹੀਂ ਆਪਾਂ ਤਾਂ।
ਹਾਂ, ਆਹੋ, ਇਹ ਤਾਂ ਤੇਰੇ ਮੁੰਡੇ ਦਾ ਉਹੀ ਗੱਲ, ਜਿਹੜੇ ਨੇ ਵਿਆਹ ਕਰਵਾਇਆ ਉਹਦੇ ਹੋਣਗੇ ਦੋ ਹਿੱਸੇ।
ਉਹਦੇ ਹੋਣਗੇ, ਉਹਦਾ ਹਿੱਸਾ ਹੋਊਗਾ।
ਹਾਂ, ਉਹਦਾ ਹਿੱਸਾ ਮਾਰੂਗੀ ਇਹ, ਸਾਡੇ ਹਿੱਸੇ 'ਚ ਕੋਈ ਫਰਕ ਨਹੀਂ ਪੈਂਦਾ, ਅਸੀਂ ਤਾਂ ਉਹਦਾ ਅੱਧ ਲੈਣਾ।
ਆਹੋ
ਮੈਂ ਤੈਨੂੰ ਦੱਸਾਂ, ਸਾਡੇ ਨਾਲ ਰਹਿਣਾ ਸਾਡੇ ਨਾਲ ਰਹਿ ਜਾ, ਉਹਨੂੰ ਲੈ ਕੇ ਅੱਡ ਹੋਣਾ ਅੱਡ ਹੋ ਜਾ।
ਮੈਂ ਤਾਂ ਕੋਈ ਉਹਦੇ ਨਾਲ ਰਹਿੰਦੀ ਨਹੀਂ ਹਰਪ੍ਰੀਤ ਨਾ ਭਈ, ਮੈਂ ਤਾਂ ਤੇਰੇ ਨਾਲ ਰਹੂੰ।
ਹੂੰ ਫਿਰ ਜੇ ਮੇਰੇ ਨਾਲ ਰਹੇਂਗੀ ਬੇਬੇ, ਮੈਂ ਤਾਂ ਉਹਨੂੰ ਆਖਿਆ ਸੀ ਵੀ ਦੇਖ ਭੈਣੇ, ਮੇਰੇ ਤਾਂ ਇੰਨੇ ਸਾਰੇ ਸਾਡੇ ਤਾਂ ਸਾਡੇ ਨੂੰ ਤਾਂ ਅੱਡ ਹੋ ਜਾ, ਬੇਬੇ ਨੂੰ ਲੈ ਕੇ ਅੱਡ ਹੋ ਜਾ। ਜਦੋਂ ਤੂੰ ਉਹਦੇ ਨਾਲ ਨਹੀਂ ਰਲਦੀ, ਫਿਰ ਉਹ ਕਿਹਦੇ ਨਾਲ ਰਹੂਗੀ?
ਮੈਂ ਤਾਂ ਕੋਈ ਨਹੀਂ ਰਲਦੀ ਭਾਈ, ਜਦੋਂ ਮੁੰਡਾ ਆ ਗਿਆ, ਦੇਖ ਕੋਈ ਗਾਂ ਉਹਦੇ ਜਵਾਕ ਹੋ ਗਿਆ, ਇੱਥੇ ਆ ਗਿਆ, ਉਦੋਂ ਮੈਂ ਭਾਵੇਂ ਤੇਰੇ ਨਾਲ ਰਲ ਜਾ, ਭਾਵੇਂ ਉਹਦੇ ਨਾਲ ਰਲ ਜਾ, ਮੈਂ ਤੁਹਾਨੂੰ ਇਹਦੇ ਨਾਲ ਕੱਟੀ ਦਾ।
ਆਹੋ, ਉਹ ਤਾਂ ਵੱਖਰੀ ਗੱਲ ਹੈ ਬੇਬੇ।
ਹਾਂ
ਚੱਲ ਹੁਣ ਉਹਨੂੰ ਵੀ ਉਹੀ ਗੱਲ ਕਹਿ, ਮਹੀਨੇ ਹੋ ਗਏ ਵਿਆਹ ਨੂੰ, ਕੀ ਹੈ ਕੋਈ ਰੱਬ ਸੁਣੀ ਲਵੇ।
ਤੇ ਸੁਣੂਗਾ ਰੱਬ ਆਪਣਾ, ਕਿ ਰੱਬ ਵਿੱਚ ਹੈ, ਸੁਣੂਗਾ ਰੱਬ।
ਹਾਂ ਹਾਂ ਉਹ ਬੇਬੇ, ਮੈਨੂੰ ਤਾਂ ਮੈਨੂੰ ਤਾਂ ਐ ਲੱਗਦਾ ਹੈ ਵੀ ਜਿਹੜੀ ਆਪਾਂ ਦਵਾਈ ਬੂਟੀ ਲਿਆ ਕੇ ਦਿੰਦੇ ਸੀ, ਇਹ ਖਾਂਦੀ ਤਾਂ ਘੱਟ ਸੀ, ਸਿੱਟਦੀ ਵੱਧ ਸੀ।
ਇਹ ਵੀ ਧੋਖੇ ਪੈਰਾਂ ਵਾਲੀ ਹੈ। ਆਈ ਸੀ ਬਰਤਨ ਖੋਰੀ।
ਆਹੋ, ਖਾਧੀਆਂ ਨੀ ਇਹਨੇ। ਜੇ ਕਿਤੇ ਖਾਂਦੀ, ਉਹੀ ਗੱਲ, ਕਿਤੇ ਰੱਬ ਸੁਣੀ ਲੈਂਦਾ।
ਆਹੋ ਪੈਰ ਲੱਗ ਜਾਂਦੇ
ਹਾਂ, ਮੈਂ ਤਾਂ ਕਹਿੰਦੀ ਆ, ਮੈਂ ਕਿਹਾ ਭੈਣੇ ਤੇਰੇ ਜੋੜੇ ਹੁੰਦੇ ਸੀ ਤਾਂ ਉਹੀ ਗੱਲ ਖੜੇ ਹੁੰਦੇ ਚੱਕਦੇ, ਸਾਨੂੰ ਵੀ ਚਾਅ ਸੀ ਹੈਂ, ਸਾਨੂੰ ਕਿਹੜਾ ਚਾਅ ਨਹੀਂ ਸੀ।
ਆਉਂਦੇ ਚਾ ਸੀਗਾ। ਹਰਪ੍ਰੀਤ ਤਾਂ ਰੋਡੀ ਲੱਗ ਗਈ ਆਪਾਂ ਨੂੰ, ਕਿਵੇਂ ਕੱਢ ਗਏ ਇਹਨੂੰ ਹੁਣ?
ਮੈਂ ਹੁਣ ਮੈਂ ਤਾਂ ਕੀ ਕਹਾਂ ਵੀ ਕਿਵੇਂ ਕੱਢੀਏ, ਮੈਂ ਤਾਂ ਉਹ ਗੱਲ ਕੱਢਦੀ ਵੀ ਨਹੀਂ ਸੋਹਣੀ ਲੱਗਦੀ। ਅਗਲਾ ਕਹਿੰਦਾ ਵੀ ਬਰਾਬਰ ਦੀ ਸ਼ਰੀਕਣੀ ਐ, ਬਾਂਹ ਫੜ ਫੜ ਬਾਹਰ ਕੱਢਦੀ ਐ, ਹੁਣ ਤੂੰ ਤਾਂ ਕੱਢ ਸਕਦੀ ਐ।
ਮੈਂ ਕਹਿੰਦੀ ਮੈਂ ਇਹਦੇ ਮੂਹਰੇ ਰੋਟੀ ਚੱਕ ਲਿਆ ਕਰ ਤੇ ਨਾਲੇ ਇਹਨੂੰ ਏਸੀ 'ਚ ਨਾ ਵੜਨ ਦਿਆ ਕਰ, ਇਹਨੂੰ ਤੰਗ ਕਰ ਪੂਰਾ, ਫੇਰ ਨਿਕਲੂਗੇ, ਫੇਰ ਖੜਾ ਛੱਡੂਗੀ ਆਪਣਾ।
ਵੀ ਤੂੰ ਵੀ ਕਰਿਆ ਕਰ ਮਾੜਾ ਮੋਟਾ ਕੁਛ, ਤੂੰ ਤਾਂ ਸਾਰਾ ਕੁਛ ਮੈਨੂੰ ਕਹਦੇ ਨਹੀਂ ਮੈਂ ਕਰਾਂ। ਮੈਨੂੰ ਤੈਨੂੰ ਪਤਾ ਗਵਾਂਢਣਾ ਕੀ ਕੁਛ ਬੋਲਦੀਆਂ।
ਤੂੰ ਐਂ ਕਹਿ ਦਿਆ ਕਰ ਵੀ ਭਾਈ ਏਸੀ ਤਾਂ ਮੇਰਾ ਗਾ, ਮੈਂ ਲਵਾਇਆ ਵੀ ਕਮਰੇ 'ਚ ਨਾ ਵੜ ਮੇਰੇ 'ਚ।
ਉਹ ਤਾਂ ਮੈਂ ਕਹਿ ਦੂੰਗੀ, ਉਹ ਤਾਂ ਹੁਣ ਹੈ ਹੀ ਮੇਰਾ ਬੇਬੇ, ਮੇਰੇ ਪੇਕਿਆਂ ਨੇ ਦਿੱਤਾ, ਹੁਣ ਇਹਦੇ ਪੇਕਿਆਂ ਨੇ ਦਿੱਤਾ ਕੀ ਇਹਨੂੰ?
ਹਾਂ
ਹੈਂ?
ਬਸ ਕੁਛ ਮੈਂ ਕਿਹਾ ਕਰੂੰ ਭਾਈ ਰੋਟੀ ਰੂਟੀ ਨਾ ਖਾ ਇੱਥੇ, ਉੱਥੇ ਵਗ ਜਾ ਆਪਦੇ ਪੇਕੇ
ਹਾਂ, ਵੀ ਜਿਹੜਾ ਕੋਈ ਮਾੜਾ ਮੋਟਾ ਦਿੱਤਾ ਤੇਰੇ ਪੇਕਿਆਂ ਨੇ ਲੈ ਜਾ ਚੱਕ ਕੇ, ਅਸੀਂ ਕੀ ਕਰਨੇ?
ਲੈ ਜਾ ਚੱਕ ਕੇ।
ਮੈਂ ਤਾਂ ਕਦੇ ਕੋਈ ਚੀਜ਼ ਉਹਦੀ ਵਰਤੀ ਨਹੀਂ ਬੇਬੇ।
ਕੀ ਦਿੱਤਾ? ਆਹੋ ਵਰਤੀ ਵੀ ਨਾ ਬਸ ਆਪਾਂ ਨੀ ਕਰਾਉਣਾ।
ਮੈਨੂੰ ਆਏ ਆ ਵੀ ਉਹੀ ਗੱਲ, ਕੀ ਪਤਾ ਉਹੀ ਗੱਲ ਕਹੇ ਜੀ ਚੀਜ਼ ਹੈ, ਕਹੇ ਜੀ ਉਹੀ ਗੱਲ ਕਿਵੇਂ ਦਿੱਤੀ ਇਹਦੇ ਪੇਕਿਆਂ ਨੇ।
ਸਹੀ ਗੱਲ ਆ, ਕੱਚੀ ਚੀਜ਼ ਆ,
ਇਹਦੀ ਭਰਜਾਈਆਂ ਨਾਲ ਇਹਦੀ ਨਹੀਂ ਬਣਦੀ, ਇਹਦੀਆਂ ਭਰਜਾਈਆਂ ਨਾਲ ਲੜ ਪੈਂਦੀ। ਹਜੇ ਉਲਟੀ ਮੈਨੂੰ ਇਹ ਕਹਿੰਦੀ ਹੈ, ਕਹਿੰਦੀ ਜੇ ਮੈਂ ਪੇਕੇ ਜਾਂਦੀ ਉੱਥੇ ਭਰਜਾਈਆਂ ਲੜਦੀਆਂ, ਇੱਥੇ ਉਹਨੂੰ ਤਾਂ ਇੱਥੇ ਤੁਸੀਂ ਲੜਦੇ ਹੋ ਦੋਨੇ। ਭਰਜਾਈਆਂ ਕਾਹਨੂੰ ਲੜਦੀਆਂ? ਭਰਜਾਈਆਂ ਤਾਂ ਬਥੇਰੀਆਂ ਚੰਗੀਆਂ, ਇਹ ਆਪ ਹੀ ਨਹੀਂ ਕਿਸੇ ਕੰਮ ਦੀ।
ਪਤਾ ਹੀ ਹੈ ਨਹੀਂ ਕਿਸੇ ਕੰਮ ਦੀ, ਆਪਾਂ ਨੂੰ ਪਤਾ ਹੀ ਹੈ ਹੁਣ।
ਆਹੋ, ਜਾ ਕੇ ਕੱਟਦੀ ਨਹੀਂ। ਹਾਂ ਬੇਬੇ, ਐ ਕਰ, ਤੂੰ ਹੀ ਕਰ ਮਾੜਾ ਮੋਟਾ ਕੋਈ, ਮੈਂ ਤਾਂ ਹੁਣ ਇੰਨਾ ਬੋਲ ਕੇ ਆਈ ਆ।
ਮੈਂ ਕਹਿੰਦੀ ਉਹਨੂੰ,
ਆਹੋ, ਮੈਂ ਤਾਂ ਥੱਕੀ ਪਈ ਆ, ਮੈਂ ਤਾਂ ਮਿੰਟ ਆਰਾਮ ਕਰਦੀ ਆ।
ਮੈਂ ਐ ਕਹਿੰਦੇ ਪਹਿਲਾਂ ਤਾਂ ਇਹਨੂੰ ਕਹਿੰਦੇ ਪਾਥੀਆਂ ਪੱਥ ਬਹਿ ਕੇ ਗੋਹਾ ਸੁੱਟਿਆ ਪਿਆ ਆਪਣਾ, ਮੈਂ ਕਹਿ ਕੇ ਆਉਂਦੀ ਹਾਂ।
ਜਾ ਕਿਹਾ ਭੇਜ ਦੇ ਪਾਥੀਆਂ ਕਾਹਨੂੰ ਪੱਥ, ਤੂੰ ਐਂ ਕਹਿ ਦੇ ਵੀ ਜਿਹੜੀਆਂ ਪਾਥੀਆਂ ਪਈਆਂ, ਨਹੀਂ ਤਾਂ ਗਹਾਰਾ ਲਾਇਆ ਨੇ ਲਿਪਿਆ ਦੁਪਹਿਰੇ ਚ ਆਪੇ ਤੁਰੀ ਫਿਰੂ।
ਆਹੋ ਚਲ ਹਾਂ ਹੀ ਕਰ, ਇਹਨੂੰ ਤੰਗ ਕਰਾਂਗੇ, ਪੂਰਾ ਤੰਗ ਕਰਾਂਗੇ।
ਜਿੰਨੀ ਹੁੰਦੀ ਆ ਉਨੀ ਤੰਗ ਕਰ ਉਹਨੂੰ, ਤੂੰ ਹੀ ਕਰਨ ਵਾਲੇ। ਹੁਣ ਮੈਂ ਕਰਦੀ ਕੀ ਸੋਹਣੀ ਲੱਗਦੀ ਆ? ਬੇਬੇ ਤਾਂ ਮੈਨੂੰ ਕਹਿ ਦਿੰਦੀ ਆ ਵੀ ਤੂੰ ਕਰ, ਕਰ ਨਾ ਕਰ। ਉਦੋਂ ਤੂੰ ਹੀ ਲੇਤਾ ਭੱਜ ਕੇ, ਉਹ ਤਾਂ ਜੱਕਦ ਨੇ ਮੂਹਰੇ ਹੋ ਕੇ ਕਹਿੰਦੀ ਮੇਰੀ ਤਾਂ ਨੂੰਹ ਬਾਹਲੀ ਸੋਹਣੀ ਐ, ਤੂੰ ਤਾਂ ਸੋਹਣੀ ਨਹੀਂ, ਤੇਰਾ ਤਾਂ ਕੱਦ ਛੋਟਾ ਐ।
ਪਈ ਹੈਗੀ ਲੰਮੀਆਂ ਤਾਣੀ, ਕਹਿਣੀ ਇਹਨੂੰ ਬਘਾਰਾ ਲਾ ਕੇ ਆ ਭਾਈ। ਨੀ ਰਾਜਦੀਪ ਪਈਆਂ ਕੀ ਮੱਗਾਂ ਸੁੱਤੀ,
ਉਹੀ ਪੈ ਗਈ ਸੀ, ਥੱਕ ਗਈ ਸੀ।
ਗਹਾਰਾ ਲਾ ਕੇ ਆਪਣਾ
ਗਹਾਰਾ ਬੇਬੇ?
ਗਹਾਰਾ ਲਾ ਕੇ ਆ, ਫਿਰ ਪਾਥੀਆਂ ਪਈਆਂ ਉਧਰ ਉਧਰ ਧਰੀਆਂ
ਨਾ ਸਿਖਰ ਤਾਂ ਦੁਪਹਿਰਾ ਹੋਇਆ ਪਿਆ, ਹੁਣ ਕਿਹੜਾ ਗਹਾਰਾ ਲੱਗੂਗਾ?
ਤੇ ਫਿਰ ਦੁਪਹਿਰੇ ਲੱਗੂ, ਰਾਤ ਨੇ ਤਾਂ ਕੰਮਾਂ ਦਾ ਟਾਈਮ ਹੋ ਜਾਂਦਾਗਾ।
ਮੈਂ ਠੰਡੇ ਹੋਏ ਲਾ ਦੂੰਗੀ।
ਬਸ ਠੰਡੀ ਆ, ਮੀਂਹ ਤਾਂ ਪੈ ਕੇ ਹਟਿਆਗਾ।
ਬੇਬੇ ਇੰਨੀ ਤਾਂ ਗਰਮੀ ਆ, ਅੱਗ ਤਾਂ ਪਈ ਜਾਂਦੀ ਐ।
ਕੋਈ ਨੀ, ਤੂੰ ਗਹਾਰਾ ਲਾ ਲੈ, ਚੱਲ ਖੜੀ ਹੋ।
ਚੱਲ ਤੂੰ ਐਂ ਕਰ, ਫਿਰ ਤੂੰ ਲਵਾ ਦੇ ਮੇਰੇ ਨਾਲ ਜਾਂ ਭੈਣ ਨੂੰ ਕਹਿ ਦੇ।
ਮੈਂ ਇੱਥੋਂ ਨੀ ਲੱਗੀ ਨਾਲ, ਤੂੰ ਕੱਲੀ ਲਾ ਦੇ,
ਮੈਂ ਕੱਲੀ ਲਾਵਾਂ? ਮੇਰੇ 'ਚ ਕਿਹੜਾ ਹੁਣ ਬਾਹਲੀ ਜਾਨ ਆ ਕੱਲੀ ਲਾਉਣ ਨੂੰ।
ਬਥੇਰੀ ਜਾਣਾ ਤੇਰੇ ਚ, ਬਥੇਰਾ ਖਾਣੀ ਆ ਤੂੰ।
ਦਵਾਈਆਂ ਬੂਟੀਆਂ ਦੀ ਤਾਂ ਫੂਕੀ ਪਈਆਂ ਮੈਂ।
ਆ ਦਵਾਈਆਂ ਕਿਹੜੇ ਖਾਣੇ ਤੇ ਚੋਰੀਆਂ ਡੋਲ ਦਿੰਨੇ ਸਾਰੀਆਂ।
ਮੈਨੂੰ ਤਾਂ ਚੱਕਰ ਆਈ ਜਾਂਦੇ ਸਵੇਰ ਦੇ।
ਚੱਕਰ ਤੇ ਤੈਨੂੰ ਆਉਣਗੇ, ਜਾ ਤੂੰ ਉਹ ਕਰ ਗਹਾਰਾ ਲਾ ਚੱਲ।
ਚੱਲ ਲਾ ਦਿੰਨੀ ਆ।
ਆਈ ਜਾਂਦੇ ਤੈਨੂੰ ਢੰਗ ਨਾ ਘੱਟ ਕਰਿਆ ਕਰ ਮਾੜੇ ਮੋਟੇ ਢੰਗ ਨੇ, ਸਾਰਾ ਦਿਨ ਢੰਗ ਕਰਦੀ ਰਹਿੰਦੀ ਹੈਗੀ। ਕੰਮ ਬੈ ਨਾ ਢੰਗ ਹੀ ਕਰਨ ਲੱਗ ਜੂ, ਮੇਰਾ ਤਾਂ ਆਹ ਦੁਖਦਾ, ਮੇਰਾ ਉਹ ਦੁਖਦਾ, ਚੱਕਰ ਆਉਂਦੇ ਤੈਨੂੰ ਹੁਣ ਪਈ ਰਹਿੰਦੀ ਹੈਗੀ ਲੱਤਾਂ।
ਸਿਖਰ ਦੁਪਹਿਰਾ ਹੋਇਆ ਪਿਆ, ਦੁਪਹਿਰੇ ਵੀ ਨਹੀਂ ਟਿਕਣ ਦਿੰਦੀਆਂ, ਪਤਾ ਨਹੀਂ ਬੈਰ ਨਾ ਕਹੇ ਜੀਆਂ ਨੇ। ਉਹੀ ਗੱਲ, ਮੈਥੋਂ ਕੱਲੀ ਤੋਂ ਕਿਹੜੇ ਗਹਾਰੇ ਲੱਗਦੇ ਹੈਗੇ। ਚੱਲ ਦੋ ਰੋਟੀਆਂ ਮਾਰੀ ਨੂੰ ਕਰਨਾ ਤਾਂ ਹੁਣ ਪਊਗਾ ਹੀ, ਜਦੋਂ ਸਾਰੇ ਬੈਰੀ ਬਣ ਗਏ। ਹਾਏ ਲੱਕੀ, ਮੈਂ ਇੱਥੇ ਕਰਾਂ ਕੀ ਧਰਾਂ, ਮੇਰੀ ਤਾਂ ਜਾਨ ਨੂੰ ਸਿਆਪਾ ਹੋ ਗਿਆ ਕਜਗਾ। ਬੇਬੇ ਤਾਂ ਬਦਲੇ ਲੈ ਰੱਖਿਆ ਮੇਰੇ ਬੇਬੇ ਨੇ ਤਾਂ। ਉਹੀ ਗੱਲ, ਅੱਕ ਕੇ ਮੈਨੂੰ ਤਾਂ ਊਂ ਹੀ ਖਾਣਾ ਪਊਗਾ ਕੁਛ, ਪਰਾਂ ਜਾਨ ਛੁੱਟੂਗੀ, ਖਹਿੜਾ ਛੁੱਟੂ ਮੇਰਾ। ਪਤਾ ਨਹੀਂ ਹੋਰ ਕਿੰਨਾ ਕੁ ਟਾਈਮ ਦੁੱਖ ਭਰਨੇ ਆ ਮੈਂ। ਕੋਈ ਨਹੀਂ ਹੈਗਾ ਮੇਰਾ ਤਾਂ ਇੱਥੇ। ਹਾਏ ਹਾਏ, ਉੱਤੋਂ ਤੜਕੇ ਦੀ ਭੁੱਖੀ ਧਿਆਈਆਂ, ਨਾ ਰੋਟੀ ਨਾ ਟੁੱਕ, ਕੁਛ ਨਹੀਂ ਖਾਧਾ ਪੀਤਾ। ਲੋਕਾਂ ਦਾ ਦੂਰੀ ਵਾਰ ਦਾ ਖਾਣ ਦਾ ਵੀ ਟਾਈਮ ਹੋ ਗਿਆ, ਮੈਨੂੰ ਹਜੇ ਇੱਕ ਵਾਰੀ ਵੀ ਨਸੀਬ ਨਹੀਂ ਹੋਈ। ਐ ਨਹੀਂ ਪਤਾ ਬੈਰ ਨਾਲ ਚਾਹ ਦੀ ਘੁੱਟ ਦੇਣਗੀਆਂ ਕਿ ਨਾ। ਹੁਣ ਦੇਖਦੀ ਆ ਜਾ ਕੇ, ਆਪ ਨੂੰ ਕਰਨੀ ਪਊਗੀ ਖੇਚਲਾ। ਹਾਏ, ਕਿਹੜੇ ਹੁੰਦੇ ਨੇ ਕੰਮ ਮੈਥੋਂ, ਮੈਂ ਤਾਂ ਦੁੱਖਾਂ ਦੀ ਤਾਂ ਮਾਰੀ ਪਈ ਆ ਪਹਿਲੀ।
ਆਉਂਦੀ ਆ ਗਹਾਰਾ ਲਾ ਕੇ, ਆ ਕੇ ਫਰਿੱਜ ਨੂੰ ਚੁੰਬੜੂਗੀ, ਖਾਊਗੀ ਕੁਛ ਫਲ ਫਲੂਟ ਕੱਢ ਕੇ। ਜਿੰਦਾ ਲਾਉਣੀ ਆ, ਦਿੰਨੀ ਆ ਮੈਂ ਇਹਨੂੰ ਕੇਲੇ ਕੱਢ ਕੇ। ਤੰਗ ਕਰ ਮਾਰਿਆ ਇਹਨੇ ਸਾਨੂੰ। ਹੁਣ ਖਾ ਲਈ ਫਲ ਫਲੂਟ। ਚਾਬੀਆਂ ਫੜਾਈ ਦੇ ਮੈਂ ਹਰਪ੍ਰੀਤ ਨੂੰ। ਹਰਪ੍ਰੀਤ ਲੈ ਫੜ ਚਾਬੀਆਂ।
ਕਾਹਦੀਆਂ ਚਾਬੀਆਂ ਬੇਬੇ?
ਮੈਂ ਤਾਂ ਅਮ, ਕਮਰੇ ਨੂੰ ਜਿੰਦਾ ਲਾ ਕੇ ਆਈ ਆਂ ਫਰਿੱਜ ਵਾਲੇ ਨੂੰ।
ਕਮਰੇ ਨੂੰ ਜਿੰਦਾ?
ਆਹੋ, ਤੇ ਮੇਰਾ ਨਾ ਨਾ ਚਾਬੀਆਂ ਨਾ ਦਈ ਉਹਨੂੰ ਆਪਣੇ।
ਕੀ ਗੱਲ ਕਾਹਦੇ ਗਈ? ਬਹਿ ਜਾ, ਬਹਿ ਕੇ ਕਰ ਲੈ ਗੱਲ। ਕੀ ਗੱਲ ਐ ਇਹ ਜੀ?
ਗਹਾਰਾ ਲਾਉਣ ਗਈ ਆ, ਮਸਾਂ ਗਈ ਭੇਜੀ ਹੈਗੀ।
ਅੱਛਾ, ਭੇਜਤੀ ਗਾਰਾ ਲਾਉਣ।
ਮੈਨੂੰ ਤਾਂ ਕਹਿੰਦੀ ਚੱਕਰ ਹੀ ਆਉਂਦੇ ਆ ਦਵਾਈਆਂ ਨਾਲ। ਦਵਾਈਆਂ ਲੈਂਦੀ ਨੀ, ਬੂ ਕਰਦੀ ਨੀ। ਜੇ ਦਵਾਈ ਲੈਂਦੀ ਹੁੰਦੀ ਕੋਈ ਜਵਾਕ ਵੀ ਹੋ ਜਾਂਦਾ।
ਹਾਂ, ਉਹ ਤਾਂ ਹੈ ਹੀ ਬੇਬੇ।
ਦਵਾਈਆਂ ਤਾਂ ਲੈਂਦੀ ਨੀ, ਢੰਗ ਕਰੀ ਜਾਊਗੀ, ਕਹਿੰਦੀ ਮੈਨੂੰ ਤਾਂ ਚੱਕਰ ਆਉਂਦੇ ਆ। ਮਸਾਂ ਭੇਜੇ ਗਹਾਰਾ ਲਾਉਣ।
ਚਲ ਗਾਰਾ ਲਾਉਣ ਤਾਂ ਭੇਜਤੀ, ਵਧੀਆ, ਚਾਰ ਪਾਥੀਆਂ ਇਕੱਠੀਆਂ ਕਰਿਆਊਗੀ। ਤੇ ਤੂੰ ਜਿੰਦਾ ਕਾਹਤੋਂ ਲਾਤਾ ਕਮਰੇ ਨੂੰ?
ਜਿੰਦਾ ਲਾ ਤਾਂ ਹੁਣ ਆਊਗੀ, ਫਰਿੱਜ ਨੂੰ ਚੁੰਬੜੂਗੀ, ਫਲ ਫਲੂਟ ਕੱਢੂਗੀ। ਮਸਾਂ ਤਾਂ ਸੇਬ ਲਿਆਂਦੇ ਇੰਨੇ ਮਹਿੰਗੇ ਤੇਰੇ ਵਾਸਤੇ ਮੈਂ, ਜਵਾਕ ਖਾ ਲਾਂਗੇ ਨਾਲੇ ਆਪਣੇ।
ਕੋਈ ਨੀ ਬੇਬੇ, ਜਵਾਕਾਂ ਖਾਤਰ ਲਿਆਈਆਂ, ਫੇਰ ਕੀ ਗੱਲ ਐ? ਤਾਂ ਹੈ ਤਾਂ ਇਨਸਾਨ ਹੀ, ਫਿਰ ਵੀ ਕੀ ਗੱਲ ਐ? ਹੁਣ ਉਹ ਚਾਹ ਪਾਣੀ ਤਾਂ ਪੀਊਗੀ ਆ ਕੇ ਵਿਚਾਰੀ ਕਿਹੜਾ।
ਚਾਹ ਪਾਣੀ ਪੀਊਗੀ, ਬਸ ਆਪਾਂ ਨੀ ਦਿੰਦੇ ਉਹਨੂੰ ਚਾਹ ਪਾਣੀ, ਨਾ ਉਹਨੂੰ ਆਹ ਚਾਬੀਆਂ ਦੇ, ਫਰਿੱਜ ਨਾ ਖੋਲਣ ਦੇ। ਉਹ ਤਾਂ ਫਿਰ ਆਪਣੇ ਪਾਪ ਲੱਗ ਜੂਗਾ, ਨਿਕਲਣੀ ਨਹੀਂ।
ਪਾਪ ਤਾਂ ਲੱਗ ਜੂ ਬੇਬੇ, ਹੁਣ ਚਾਹ ਪਾਣੀ ਤਾਂ ਉਹਨੇ ਪੀਣੀ ਐ।
ਬਸ ਪਿਆਈ ਨਾ ਚਾਹ ਪਾਣੀ।
ਮੈਂ ਦੁੱਧ ਦੀ ਘੁੱਟ ਦੇ ਦੂੰ ਉਹਨੂੰ ਕੱਢ ਕੇ।
ਲੈ ਕੁੜੇ, ਤੂੰ ਤਾਂ ਹੁਣ ਦੁੱਧ ਦੇਣ ਲੱਗ ਗਈ ਉਹਨੂੰ।
ਲੈ ਫੇਰ ਕੀ ਗੱਲ ਐ ਬੇਬੇ, ਜੇ ਦੋ ਘੁੱਟਾਂ ਦੁੱਧ ਦੇ ਦੇ ਵਿਚਾਰੀ ਗਹਾਰਾ ਵੀ ਲਾ ਕੇ ਆਊਗੀ।
ਨਹੀਂ, ਬਸ ਉਹਨੂੰ ਕੁਛ ਨਹੀਂ ਦੇਣਾ, ਨਾ ਤਾਂ ਉਹਨੂੰ ਚਾਹ ਪਾਣੀ ਦੇਣਾ, ਨਾ ਉਹਨੂੰ ਚਾਬੀਆਂ ਦੇਣੀਆਂ, ਤੇ ਉਹਨੂੰ ਕਹਦੀ ਵਗ ਜਾ ਜਿੱਧਰੋਂ ਆਈ ਆ।
ਚੱਲ ਬੇਬੇ ਤੇਰੀ ਮਰਜ਼ੀ ਐ ਭਈ, ਜਿਵੇਂ ਕਹਿੰਦੀ ਐ ਮੈਂ ਤਾਂ ਉਵੇਂ ਕਰ ਲੂੰਗੀ।
ਤੇ ਮੈਂ ਤੇਰੇ ਚਾਚੇ ਕੇ ਘਰ ਜਾ ਕੇ ਆਉਣੀ ਆ।
ਜਾ ਆ ਫਿਰ।
ਆਹੋ, ਫੜਾਈ ਨਾ ਚਾਬੀਆਂ, ਇੱਥੇ ਰੱਖੀ ਆਪਦੇ ਕੋਲੇ।
ਨਹੀਂ ਫੜਾਉਂਦੀ, ਜਦੋਂ ਹੁਣ ਤੈਂ ਕਹੀ ਦਿੱਤਾ, ਹੁਣ ਮੈਂ ਤੇਰੇ ਹੁਕਮ ਤੋਂ ਬਾਹਰ ਥੋੜੀ ਜਾਊਂਗੀ। ਜਿਵੇਂ ਕਹਿੰਦੇ ਹੁੰਦੇ, ਜਿਵੇਂ ਫਿਰ ਸੱਸ ਹੁਕਮ ਲਾ ਜੇ, ਸੱਸ ਦਾ ਕਹਿਣਾ ਤਾਂ ਮੰਨਣਾ ਹੀ ਪੈਂਦਾ ਫਿਰ। ਮਾਂ ਪਿਓ ਵੀ ਸਿਖਾ ਕੇ ਤੋਰਦਾ ਤਾਂ ਵੀ ਜਿਵੇਂ ਤੇਰੀ ਸੱਸ ਆਖੇ ਉਵੇਂ ਕਰੀ। ਹੁਣ ਭਾਈ ਮੈਂ ਤਾਂ ਸੱਸ ਦੇ ਮਗਰ ਕਰਦੀ ਆ, ਮੈਂ ਕਿਹੜਾ ਕੋਈ ਤੇ ਜ਼ੁਲਮ ਕਰਦੀ ਆ।
ਹਾਏ ਹਾਏ ਬੇ ਰੱਬਾ, ਬਾਹਲੀ ਗਰਮੀ ਆ। ਮਸਾਂ ਇੱਕ ਉਹੀ ਗੱਲ ਡਰਦੀ ਨੇ ਇੱਕ ਬੇਬੇ ਦਾ ਕਹਿਣਾ ਨਹੀਂ ਮੋੜਿਆ, ਮਸਾਂ ਗਹਾਰਾ ਲਾਇਆ ਮੈਂ ਤਾਂ। ਇੰਨੀ ਔਖੀ ਹੋ ਹੋ ਉਧਰੋਂ ਢੂਹੀ ਦੁਖੀ ਮੇਰੀ ਤਾਂ, ਤੜਕੇ ਦੀ ਰੋਟੀ ਦੀ ਬੁਰਕੀ ਨਹੀਂ ਖਾਧੀ। ਰੋਟੀ ਤਾਂ ਪਈ ਹੋਣੀ ਆ, ਦਾਲ ਦੇਖਦੀ ਆ ਕਾਹਦੀ ਆ। ਹਾਏ ਬਾਹਰ ਨੂੰ ਤਾਂ ਜਿੰਦਾ ਲੱਗਿਆ ਪਿਆ। ਹਰਪ੍ਰੀਤ ਬਈ ਭੁੱਖ ਵਾਲੀ ਲੱਗੀ ਪਈ ਆ ਮੈਨੂੰ ਤਾਂ।
ਫਿਰ ਮੈਂ ਕੀ ਕਰਾਂ ਭੈਣੇ, ਜੇ ਭੁੱਖ ਲੱਗੀ ਪਈ ਰੋਟੀ ਖਾ ਲਾ।
ਤੇ ਸਾਰਾ ਕੁਛ ਤਾਂ ਫਰਿੱਜ 'ਚ ਪਿਆ ਤੇ ਕਮਰੇ ਨੂੰ ਜਿੰਦਾ ਲੱਗਿਆ ਪਿਆ, ਪਹਿਲਾਂ ਤਾਂ ਕਦੇ ਜਿੰਦਾ ਲਾਇਆ ਨਹੀਂ ਆਪਾਂ।
ਵੀ ਬੇਬੇ ਲਾ ਕੇ ਗਈ ਜਿੰਦਾ, ਮੈਨੂੰ ਤਾਂ ਚਾਬੀਆਂ ਫੜਾ ਕੇ ਗਈ।
ਬੇਬੇ ਨੇ ਕਾਹਤੋਂ ਲਾਤਾ ਜਿੰਦਾ?
ਉਹ ਤਾਂ ਹੁਣ ਬੇਬੇ ਨੂੰ ਪਤਾ ਵੀ ਕਾਹਤੋਂ ਲਾਇਆ।
ਭੈਣੇ ਤੂੰ ਰੋਟੀ ਕਿੱਥੋਂ ਖਾਏਂਗੀ?
ਮੈਨੂੰ ਤਾਂ ਬੇਬੇ ਕਹਿ ਕੇ ਗਈ ਵੀ ਆਹ ਚੱਕ ਚਾਬੀਆਂ, ਜਦੋਂ ਕਿਸੇ ਚੀਜ਼ ਦੀ ਲੋੜ ਹੋਈ ਤੂੰ ਉਹਦੀ ਕੱਢ ਲਈ।
ਮੈਨੂੰ ਵੀ ਕੱਢ ਕੇ ਦੇ ਦੇ।
ਭੈਣੇ ਬੇਬੇ ਦੇਖ ਮੈਨੂੰ ਐ ਕਹਿ ਕੇ ਗਈ ਹੈ ਵੀ ਜੇ ਮੇਰੇ ਉੱਤੋਂ ਦੀ ਹੋ ਕੇ ਕੋਈ ਵੀ ਚੀਜ਼ ਰਾਜਵੀਰ ਨੂੰ ਦਿੱਤੀ, ਉਹਦੀ ਜ਼ਿੰਮੇਦਾਰ ਤੂੰ ਹੋਏਂਗੀ। ਦੇਖ ਹੁਣ ਮੈਂ ਤੇਰੀ ਜ਼ਿੰਮੇਦਾਰ ਨਹੀਂ ਬਣ ਸਕਦੀ, ਬੇਬੇ ਮੇਰੇ ਗਲ ਪਾ ਦੂ।
ਦੇਖ ਲੈ ਭੈਣ ਬਣ ਕੇ ਕੱਢ ਕੇ ਦੇ ਦੇ, ਮੈਨੂੰ ਤਾਂ ਭੁੱਖ ਵਾਲੀ ਲੱਗੀ ਪਈ ਆ।
ਭੈਣੇ ਮੇਰਾ ਤਾਂ ਜੀ ਕਰਦਾ ਵੀ ਇੱਕ ਕੱਪ ਤੈਨੂੰ ਦੁੱਧ ਦਾ ਭਰ ਕੇ ਦੇਵਾਂ, ਮੈਂ ਤੈਨੂੰ ਸਬਜ਼ੀ ਕੱਢ ਕੇ ਦੇਵਾਂ, ਤੂੰ ਰੋਟੀਆਂ ਖਾ ਲਈ।
ਮੈਨੂੰ ਤਾਂ ਲੱਗਦਾ ਬੇਬੇ ਜਾਣ ਕੇ ਹੀ ਜਿੰਦਾ ਲਾ ਗਈ।
ਮੈਨੂੰ ਨਹੀਂ ਪਤਾ ਭੈਣੇ ਜਾਣ ਕੇ ਲਾ ਕੇ ਗਈ ਕਿਉਂ ਲਾ ਕੇ ਗਈ, ਉਹ ਤਾਂ ਦੇਖ ਤੂੰ ਬੇਬੇ ਨਾਲ ਗੱਲ ਕਰੀ, ਸੱਸ ਤੇਰੀ ਹੈ ਸੱਸ ਹੀ ਮੇਰੀ ਹੈ, ਮੈਨੂੰ ਤਾਂ ਜਿਵੇਂ ਕਹੂ।
ਆ ਹੁਣ ਤਾਂ ਨਾ ਬੇਬੇ ਮੇਰੀ ਬਾਹਲੀ ਵੈਰਨ ਹੋ ਰਹੀ ਆ, ਗੱਲ ਗੱਲ ਤੇ ਰੋਕ ਟੋਕ, ਉਹੀ ਗੱਲ ਸਾਰਾ ਦਿਨ ਜੀਣਾ ਹਰਾਮ ਕਰੀ ਰੱਖਦੀ ਆ।
ਫਿਰ ਹੁਣ ਜੀਣਾ ਹਰਾਮ ਤਾਂ ਰਾਜਵੀਰ ਤੂੰ ਐ ਸੋਚ ਬਈ ਜਦੋਂ ਤੇਰੇ ਘਰ ਵਾਲੇ ਨੇ ਨਹੀਂ ਤੇਰਾ ਕੀਤਾ, ਬੇਬੇ ਨੂੰ ਕੀ ਦੋਸ਼ ਦਿੰਨੀ ਹੈ ਜਦੋਂ ਤੇਰੇ ਘਰ ਵਾਲਾ ਤੈਨੂੰ ਛੱਡ ਕੇ ਵਗ ਗਿਆ। ਮੈਂ ਤੈਨੂੰ ਕਹੀ ਜਾਂਦੀ ਆ, ਤੇਰੇ ਮੂਹਰੇ ਭੈਣੇ ਮੈਂ ਹੱਥ ਬੰਨ੍ਹਦੀ ਆ, ਤੂੰ ਐ ਕਰ ਆਦੇ ਪੇਕੀ ਵਗ ਜਾ, ਆਪਦੀ ਮਾਂ ਕੋਲੇ ਵਗ ਜਾ, ਉੱਥੇ ਦੋ ਰੋਟੀਆਂ ਤਾਂ ਖਾ ਲਈਆਂ, ਇੱਥੇ ਤੈਨੂੰ ਰੋਟੀ ਤੋਂ ਵੀ ਭੁੱਖੀ ਮਾਰ ਦੂੰ।
ਆਹੋ ਭੈਣੇ ਇਹ ਵੀ ਗੱਲ ਸਹੀ ਆ।
ਬੇਬੇ ਦੇ ਸੁਭਾਅ ਦਾ ਪਤਾ ਹੀ ਹੈ ਤੈਨੂੰ।
ਚੱਲ ਪੇਕੀ ਤਾਂ ਮੈਂ ਵਗ ਜੂੰਗੀ, ਮੈਨੂੰ ਹੁਣ ਤਾਂ ਦੋ ਰੋਟੀਆਂ ਦੇ ਦੋ।
ਦੇਖ ਭੈਣੇ ਮੈਂ ਤਾਂ ਦੋ ਛੱਡ ਤੈਨੂੰ ਚਾਰ ਦਿਆਂ ਵਾਂ, ਪਰ ਮੈਂ ਮਜਬੂਰ ਆ, ਮੈਂ ਦੇ ਨਹੀਂ ਸਕਦੀ। ਮੈਂ ਤਾਂ ਉਹਦੀ ਸੱਸ ਦੇ ਕਹਿਣੇ ਚ ਆਂਗੀ, ਜਿਵੇਂ ਉਹਨੇ ਕਿਹਾ ਉਵੇਂ ਕਰਨਾ ਪਊ। ਚਾਬੀਆਂ ਤਾਂ ਅਸੀਂ ਮੇਰੇ ਹੱਥ 'ਚ, ਮੈਂ ਹੁਣ ਦੇ ਦਿਆਂ ਤੈਨੂੰ।
ਜੇ ਹੁਣ ਭੈਣੇ ਉਹੀ ਗੱਲ ਮੇਰੇ ਵੀ ਕੋਈ ਜਵਾਕ ਜੱਲਾ ਹੁੰਦਾ, ਰੱਬ ਨੇ ਮੈਨੂੰ ਬੱਚਾ ਦਿੱਤਾ ਹੁੰਦਾ, ਤਾਂ ਇਹੀ ਚਾਬੀਆਂ ਬੇਬੇ ਨੇ ਮੈਨੂੰ ਫੜਾਉਣੀਆਂ ਸੀ।
ਲੈ ਫਿਰ ਮੈਂ ਕਦ ਕਹਿੰਦੀ ਸੀ ਭੈਣੇ, ਮੈਂ ਤਾਂ ਆਪ ਕਹਿੰਦੀ ਆ ਵੀ ਸੁੱਖ ਨਾਲ ਤੇਰਾ ਵੀ ਭੈਣੇ ਅੱਧ ਸੀ ਘਰ 'ਚ, ਤੂੰ ਵੀ ਬਰਾਬਰ ਦੀ ਮਾਲਕ ਸੀ, ਫਿਰ ਹੁਣ ਸਾਡੇ ਕੀ ਸਾਰੇ ਐ?
ਹਾਂ, ਹੁਣ ਤਾਂ ਭੈਣੇ ਮੈਂ ਕੱਖ ਦੀ ਵੀ ਨਹੀਂ ਹੈਗੀ।
ਦੇਖ ਭੈਣੇ, ਕੱਖ ਦੀ ਐ ਭਾਵੇਂ ਲੱਖ ਦੀ ਐ, ਉਹ ਤਾਂ ਤੂੰ ਜਾਣਦੀ ਐ ਤੇ ਜਾਂ ਉਹੀ ਗੱਲ ਤੇਰੇ ਘਰ ਵਾਲਾ ਜਾਣਦਾ ਜਾਂ ਜਾਣਦੀ ਐ ਤੇਰੀ ਸੱਸ। ਅਸੀਂ ਤਾਂ ਤੈਨੂੰ ਤੀਜੇ ਥਾਂ ਤੇ ਮੈਂ ਤੈਨੂੰ ਦੱਸਾਂ, ਬੇਬੇ ਮੈਨੂੰ ਐ ਵੀ ਕਹਿ ਕੇ ਗਈ ਐ ਵੀ ਭਈ ਏਸੀ 'ਚ ਨਾ ਬੈਠਣ ਦੇਈਂ, ਏਸੀ 'ਚ ਬਿਠਾਏਂਗੀ ਤਾਂ ਜ਼ਿੰਮੇਦਾਰ ਤੂੰ ਹੋਏਂਗੀ ਉਹਦੀ। ਭੈਣ ਬਣ ਕੇ ਬਰਾਂਡੇ 'ਚ ਵਗ ਜਾਓ, ਮੰਜੇ ਤੇ ਪੈ ਜਾ।
ਭੈਣੇ ਮੈਂ ਕਿਹੜਾ ਕੁਛ ਚੱਕ ਕੇ ਲਿਜਾਨੀ ਆ, ਹਵਾ ਮਾਰੀ ਬੈਠੀ ਆ ਦੋ ਮਿੰਟ।
ਫਿਰ ਭੈਣੇ ਮੈਂ ਕਿਹੜਾ ਐ ਆਖਿਆ ਵੀ ਤੂੰ ਕੁਛ ਚੱਕ ਕੇ ਲੈ ਜਾਂਦੀ ਐ? ਜਿਵੇਂ ਕਹਿ ਕੇ ਗਈ ਐ ਬੇਬੇ ਮੈਨੂੰ ਤਾਂ ਉਵੇਂ ਕਰਨਾ ਪਊ। ਜੇ ਬੇਬੇ ਦੇ ਹਿਸਾਬ ਨਾਲ ਚੱਲਦੀ ਆ ਤਾਂ ਹੀ ਬੇਬੇ ਮੇਰਾ ਇੰਨਾ ਕਰਦੀ ਐ।
ਉਹ ਜੇ ਹੁਣ ਸਿਖਰ ਦੁਪਹਿਰੇ ਗਹਾਰਾ ਲਾ ਕੇ ਆਈ ਆ, ਉਹ ਵੀ ਤੁਹਾਡੇ ਵਾਸਤੇ ਹੀ ਲਾ ਕੇ ਆਈ ਆ, ਉਹ ਮੈਂ ਕਿਹੜਾ ਲਿਜਾਣਾ ਕਿਤੇ ਚੱਕ ਕੇ।
ਲੈ ਨਾ ਲਾ ਕੇ ਆਉਂਦੀ, ਮੈਂ ਕਿਹੜਾ ਤੈਨੂੰ ਗਾਰਾ ਲਾਉਣ ਭੇਜਿਆ? ਮੈਨੂੰ ਸੁਣਾਈ ਕਰਦੀ ਐ, ਆਦੀ ਸੱਸ ਨੂੰ ਘਰ ਸੁਣਾਈ ਜਾ ਕੇ ਜਿਹੜੀ ਨੇ ਭੇਜਿਆ ਤੈਨੂੰ।
ਤੂੰ ਤਾਂ ਆਪ ਭੈਣੇ ਬੇਬੇ ਨਾਲ ਦੀ ਹੋ ਗਈ ਜਮਾਂ।
ਮੈਂ ਤਾਂ ਹੁਣ ਬੇਬੇ ਨਾਲ ਦੀ ਹੋਣੀ ਐ।
ਮੈਂ ਤਾਂ ਐਂ ਸੀ ਚੱਲ ਉਹੀ ਗੱਲ ਵੀ ਮੈਂ ਤਾਂ ਤੈਨੂੰ ਭੈਣਾਂ ਵਾਂਗੂ ਸਮਝਦੀ ਸੀ।
ਆ ਬਾਹਰ ਭੈਣੇ ਬਰਾਂਡੇ 'ਚ ਬਹਿ ਜਾ, ਦੇਖੋ ਮੰਜਾ ਪਿਆ ਡਿਆ, ਉੱਥੇ ਪੱਖਾ ਲਾ ਲਾ।
ਹਾਏ ਵੇ ਰੱਬਾ, ਇੰਨੀ ਮਾੜੀ ਕਿਸਮਤ ਮੇਰੀ। ਮੈਂ ਤਾਂ ਰੋਟੀ ਤੋਂ ਵੀ ਬਹਿ ਗਈ, ਮੈਂ ਤਾਂ ਰੋਟੀ ਵੀ ਨਹੀਂ ਦਿੰਦੀਆਂ ਹੁਣ। ਕੀ ਕਰਾਂ ਹੁਣ, ਕਿੱਧਰ ਜਾਵਾਂ? ਮੈਂ ਤਾਂ ਢਿੱਡੋਂ ਵੀ ਭੁੱਖੀ ਆਂ ਤੇ ਊਂ ਵੀ ਔਖੀ ਆਂ। ਹਾਏ ਵੇ ਰੱਬਾ।